ਨਾ ਤਾਂ ਇਹ ਸਾਨੂੰ ਰੋਟੀਆਂ ਦਿੰਦੀ ਹੈ, ਤੜਕੇ ਜਿੰਦਰਾ ਲਾ ਕੇ ਉੱਠ ਜਾਂਦੀ ਆ। ਤਿੰਨ ਅਸੀਂ ਭੈਣ ਭਰਾ, ਤਿੰਨੇ ਹੀ ਦਾਦਾ ਦਾਦੀ ਕੋਲ ਰਹਿੰਦੇ ਆ। ਇਹਦਾ ਗਈ ਦਾ ਨਹੀਂ ਪਤਾ, ਇਹਦਾ ਆਈ ਦਾ ਨਹੀਂ ਪਤਾ। ਇੱਥੋਂ ਜਾ ਵੜਦੀ ਆ, ਇੱਥੇ ਹੀ ਬਹਿ ਜਾਂਦੀ ਆ ਤੇ ਇੱਥੇ ਹੀ ਇਹਨੂੰ ਕੋਈ ਛੱਡ ਜਾਂਦਾ। ਨਾ ਤਾਂ ਇਹ ਸਾਨੂੰ ਦੱਸ ਕੇ ਆਂਦੀ ਵੀ ਅਸੀਂ ਕਿ- ਮੈਂ ਕਿੱਥੇ ਚੱਲੀ ਆ। ਐਂ ਕਰਦੀ, ਕੰਨ ਨੂੰ ਇਹਦੇ ਫੋਨ ਲੱਗਿਆ ਹੁੰਦਾ, ਗੱਲਾਂ ਪਤਾ ਨਹੀਂ ਇਹ ਕਹੂਗੀ ਮੇਰੇ ਪੱਚੀ ਕਿੱਲਿਆਂ ਵਾਲਾ ਰੱਖਿਆ, ਮੇਰੇ ਨਾਲ ਜੱਟ ਆ, ਬੁਲਟ ਆ ਉਹਦੇ ਕੋਲੇ, ਯੋਂ ਆ, ਫਲਾਨਾ ਢਿਮਕਾ ਉਹਦੇ ਨਾਲ ਅਹ, ਕਹਿੰਦੀ ਆ ਇਹ ਇਹ ਗੱਲਾਂ ਕਹਿੰਦੀ ਆ ਇਹ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਇਹਦੀ। ਇਹ ਗੱਲਾਂ ਕਹਿੰਦੀ ਆ ਵੀ ਮੇਰਾ ਜੱਟ ਰੱਖਿਆ ਹੈਗਾ ਪੱਚੀ ਕਿੱਲਿਆਂ ਵਾਲਾ, ਬੁਲਟ ਵਾਲਾ।
ਪਾਪਾ ਤੁਹਾਡਾ ਸਹੀ ਹੈ, ਠੀਕ ਹੈ, ਤੁਹਾਨੂੰ ਪਿਆਰ ਦਿੰਦਾ?
ਅਸੀਂ ਨਾ ਰਹਿੰਦੇ ਹਾਂ, ਸਾਨੂੰ ਪੈਸੇ ਵੀ ਭੇਜਦਾ ਮਹੀਨੇ ਤੋਂ। ਇਹ ਤਾਂ ਸਾਨੂੰ ਨਾ ਪੁੱਛਦੀ ਹੈ ਵੀ ਤੁਸੀਂ ਕਿਵੇਂ ਹੋ, ਠੀਕ ਹੋ ਜਾਂ ਕਿਵੇਂ ਹੋ। ਇਹ ਤਾਂ ਡੱਕਾ ਨਹੀਂ ਪੁੱਛਦੀ, ਨਾ ਇਹਨੂੰ ਭੈਣ ਦੀ ਫਿਕਰ ਆ ਮੇਰੀ ਦੀ, ਨਾ ਇਹਨੂੰ ਛੋਟੇ ਮੁੰਡੇ ਦੀ, ਨਾ ਮੇਰੀ। ਇਹ ਤਾਂ ਕਹਿ ਦਿੰਦੀ ਤੁਸੀਂ ਮੇਰੇ ਲਈ ਮਰ ਗਏ ਅੱਜ ਤੋਂ, ਕਹਿੰਦੀ ਜਦੋਂ ਦਾ ਕੇਸ ਚੱਲਿਆ ਹੋਇਆ।
ਦਾਦਾ ਦਾਦੀ ਦਾ- ਦਾਦਾ ਦਾਦੀ ਪਿਆਰ ਕਰਦੇ ਆ?
ਹਾਂਜੀ, ਦਾਦਾ ਦਾਦੀ ਨਾਲ ਹੀ ਰਹਿੰਦੇ ਹਾਂ। ਮੈਂ ਤਾਂ ਜਦੋਂ ਦਾ ਜੰਮਿਆ ਗਾ, ਮੈਂ ਤਾਂ ਉਦੋਂ ਦਾ ਹੀ ਉਹਨਾਂ ਨਾਲ ਹੀ ਰਹਿਣਾ। ਮੈਨੂੰ ਤਾਂ ਸੂਹ ਹੀ ਨਹੀਂ ਵੀ ਇਹ ਕੀ ਮੇਰੀ ਕੀ ਲੱਗਦੀ ਆ ਇਹ, ਮੈਂ ਤਾਂ ਪਤਾ ਹੀ ਨਹੀਂ ਵੀ ਇਹ ਕੌਣ ਆ ਇਹ।
ਹੂੰ ਤੁਹਾਨੂੰ ਪਤਾ ਨਹੀਂ ਤੁਹਾਡੀ ਮੰਮੀ ਹੈ? ਤੁਹਾਨੂੰ ਐ ਨਹੀਂ ਪਤਾ?
ਮੰਮੀ ਹੋਊਗੀ, ਪਰ ਜੇ ਇਹ ਪਾਲਦੀ ਮੈਂ ਫੇਰ ਮੰਮੀ ਕਹਿੰਦਾ। ਜੇ ਮੈਨੂੰ ਇਹ ਰੋਟੀਆਂ ਦਿੰਦੀ ਜਾਂ ਮੈਨੂੰ ਨਵਾ ਕੇ ਪਾਉਂਦੀ, ਫੇਰ ਇਹਨੂੰ ਮੈਂ ਮੰਮੀ ਕਹਿੰਦਾ। ਜਦੋਂ ਮੈਨੂੰ ਪਾਲਿਆ ਹੀ ਦਾਦੀ, ਜਦੋਂ ਮੈਨੂੰ ਰੋਟੀ ਪਾਣੀ ਦਾਦਾ ਦਾਦੀ ਨੇ ਖਵਾਇਆ, ਇਹ ਮੇਰੀ ਕੀ ਲੱਗਦੀ ਆ?
ਇੱਕ ਮਿੰਟ ਮੈਂ ਤਾਂ
ਮੈਂ ਤਾਂ ਇਹਨੂੰ ਜਾਣਦਾ ਹੀ ਨਹੀਂ। ਬਸ ਸਿੱਧੀ ਜੀ ਗੱਲ ਆ।
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਮੈਂ ਦਸਵੀਂ ਚ ਪੜ੍ਹਦਾ ਹੀ। ਮੈਂ ਜਾਣਦਾ ਵੀ ਮੈਨੂੰ ਦਾਦਾ ਦਾਦੀ ਪਾਲਦੇ ਆ ਤੇ ਮੈਂ ਦਾਦਾ ਦਾਦੀ ਨਾਲ ਹੀ ਆਂ। ਇਹ ਮੇਰੀ ਕੁਛ ਨਹੀਂ ਲੱਗਦੀ। ਡੈਡੀ ਮੇਰਾ ਬਾਹਰ ਰਹਿੰਦਾ ਹੀ, ਉਹਦੇ ਨਾਲ ਮੇਰੀ ਚੰਗੀ ਬਣਦੀ ਹੈ ਜੀ। ਡੈਡੀ ਮੇਰਾ ਮੈਨੂੰ ਸਮੇਂ ਸਿਰ ਪੈਸੇ ਭੇਜ ਦਿੰਦਾ ਜੀ। ਇਹ ਨਾ ਸਾਨੂੰ ਪੁੱਛੇ ਨਾ ਕੁਛ ਕਰੇ। ਇਹਦੇ ਨਾਲ ਸਾਡੀ ਜਮਾਂ ਹੀ ਖਤਮ ਆਈ ਲਿੰਕ। ਅਸੀਂ ਫੁੱਫੜ ਕੋਲ ਹੀ ਗਏ ਬੈਠੇ ਆਂ ਜੀ। ਨਾ ਤਾਂ ਸਾਨੂੰ ਇਹਨੇ ਪੁੱਛਿਆ ਵੀ ਤੁਹਾਨੂੰ ਕਿੱਥੇ ਭਾਈ ਇਹ ਇਉਂ ਫਲਾਨਾ ਢਿਮਕਾ। ਇਹਨੇ ਪੁੱਛਿਆ ਸਾਨੂੰ? ਫੁੱਫੜ ਦੇ ਘਰੇ ਹੀ ਅਸੀਂ ਰਹਿੰਦੇ ਆਂ। ਜੇ ਕੁੜੀ ਕੁੜੀ ਬੈਠੀ, ਕੁੜੀ ਦੇ ਸੱਟ ਵੱਜ ਗਈ ਸੀਗੀ ਸਿਰ 'ਚ, ਇੱਥੇ ਟੰਗ ਕੇ ਆਈ ਉਹਦੇ, ਉਹ ਵੀ ਭੂਆ ਕੇ ਘਰੇ ਆਈ ਫੁੱਫੜ।
ਉਹ ਉਹ- ਉਹਦਾ ਇਲਾਜ ਕਿਹਨੇ ਕਰਾਇਆ?
ਉਹਦਾ ਇਲਾਜ ਵੀ ਫੁੱਫੜ ਨੇ ਤੇ ਡੈਡ ਨੇ ਪੈਸੇ ਭੇਜੇ ਸੀਗੇ ਜੀ। ਫੁੱਫੜ ਨੇ ਹੀ ਇਲਾਜ ਕਰਾਇਆ ਤੇ ਫੁੱਫੜ ਦੇ ਮੁੰਡੇ ਨੇ ਚੱਕੀ ਧਰੀ ਆਈ। ਜਦੋਂ ਉਹਨੂੰ ਲੈ ਕੇ ਗਿਆ, ਫੁੱਫੜ ਦਾ ਮੁੰਡਾ ਹੀ ਲੈ ਕੇ ਗਿਆ ਜੀ।
ਤੁਹਾਡਾ ਬੇਟਾ ਹੀ ਕਹਿ ਰਿਹਾ ਪ੍ਰਵੀਨ ਵੀ ਮੈਨੂੰ ਇਹ ਨਹੀਂ ਪਤਾ ਕਿ ਮੇਰੀ ਮੰਮੀ ਹੈ ਇਹ।
ਚਲੋ ਕੋਈ ਨਹੀਂ ਵੀਰ ਜੀ, ਬੱਚੇ ਕਹਿਣ ਜੋਗੇ ਹੋ ਗਏ, ਸ਼ਾਬਾਸ਼ ਇਹਨਾਂ ਦੀ। ਮੈਂ ਪਾਲ ਕੇ ਏਡੇ ਏਡੇ ਕਰਤੇ, ਮੈਨੂੰ ਕੋਈ ਟੈਨਸ਼ਨ ਨਹੀਂ। ਮੈਂ ਤਾਂ ਇਹ ਖੁਸ਼ੀ ਮੰਨਦੀ ਆ ਵੀ ਮੇਰੇ ਪੁੱਤ ਮੈਨੂੰ ਇੰਨੀ ਗੱਲ ਕਹਿਣ ਜੋਗੇ ਹੋ ਗਏ। ਮੈਨੂੰ ਇਹਨਾਂ ਦੀ ਗੱਲਾਂ ਤੋਂ ਕੋਈ ਇਤਰਾਜ਼ ਨਹੀਂ। ਬਸ ਜੋ ਮੈਨੂੰ ਜਿਹੜੇ ਮੇਰੇ ਨਾਲ ਆਹ ਕੁਛ ਕਰ ਰਹੇ ਆ, ਬਸ ਉਹਨਾਂ ਜਿਹੜੇ ਸਾਡੇ ਪਰਿਵਾਰ ਦੇ ਜੀ ਆ, ਬੱਚਿਆਂ ਨੂੰ ਮੈਂ ਕੁਛ ਨਹੀਂ ਕਹਿਣਾ। ਬੱਚੇ ਅੱਧੂ ਵੀ ਵੱਧ ਮੈਨੂੰ ਕੁਛ ਮਰਜ਼ੀ ਬੋਲ ਦੇਣ, ਉਹ ਮੇਰੇ ਢਿੱਡ ਦੇ ਜੰਮਿਆ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੀ।
ਇਹ ਕੀ ਗੱਲਬਾਤ ਹੈ, ਕਿਸ ਤਰ੍ਹਾਂ ਮਕਾਨ ਡਿੱਗਿਆ, ਕੀ ਗੱਲ ਆ?
ਵੀਰੇ, ਮੈਂ ਤਾਂ ਆਪਦੀ ਦਾਦੀ ਦੇ ਭੋਗ ਤੇ ਗਈ ਸੀਗੀ, ਠੀਕ ਆ, ਤੇ ਮੰਮੀ ਹੁਣੀ ਕਹਿੰਦੇ ਵੀ ਤੂੰ ਅੱਜ ਰਹਿ ਪਾ। ਮੈਂ ਕਿਹਾ ਵੀ ਚੱਲ ਮੈਂ ਦੇਖਦੀ ਆ, ਸਵੇਰੇ ਮੈਂ ਚਲੀ ਜਾਊਂਗੀ। ਜਦੋਂ ਰਾਤ ਨੂੰ ਦੋ ਵਜੇ ਫੋਨ ਆਇਆ, ਇਹਨਾਂ ਨੇ ਦੱਸਿਆ ਵੀ ਇਹਦੀ ਛੱਤ ਡਿੱਗੀ ਹੋਈ ਆ। ਅਸੀਂ ਸਵੇਰੇ ਆ ਕੇ ਜਦੋਂ ਮੌਕਾ ਵੇਖਿਆ ਤੇ ਛੱਤ ਮੇਰੀ ਡਿੱਗੀ ਪਈ ਸੀ, ਸਮਾਨ ਮੇਰਾ ਸਾਰਾ ਟੁੱਟ ਚੁੱਕਿਆ ਸੀਗਾ। ਠੀਕ ਹੈ, ਜਦੋਂ ਅਸੀਂ ਬੇਟੀ ਨੂੰ ਕਿਹਾ ਵੀ ਪੁੱਤ ਚਾਹ ਬਣਾ ਕੇ ਦੇ, ਜਦੋਂ ਬੱਚੀ ਚਾਹ ਬਣਾਉਣ ਲੱਗੀ ਤਾਂ ਮੇਰੀ ਬੱਚੀ ਦੇ ਉੱਤੇ ਵੀ ਛੱਤ ਆ ਗਈ ਰਸੋਈ ਵਾਲੀ।
ਮੇਰੇ ਭੈਣ ਭਰਾਵਾਂ ਨੇ ਬੱਚੀ ਨੂੰ ਕੱਢਿਆ, ਠੀਕ ਆ। ਮੇਰੇ ਮਾਪੇ ਪੇਕੇ ਇਸ ਘਰ ਦੇ ਵਿੱਚ ਅਰਥ ਆ ਰਿਹਾ ਸੀ, ਮੈਨੂੰ ਮੇਰੇ ਮਾਪੇ ਪੇਕੇ ਨਾਲ ਲੈ ਗਏ, ਠੀਕ ਹੈ। ਅਸੀਂ ਸੱਤਾਂ ਅੱਠਾਂ ਦਿਨਾਂ ਤੋਂ ਘਰੋਂ ਆਏ ਆ, ਅਸੀਂ ਸਮਾਨ ਕੱਢਿਆ ਟੁੱਟਿਆ, ਤੇ ਉਦੋਂ ਮਗਰੋਂ ਮੇਰੇ ਪੇਕੇ ਕਹਿੰਦੇ ਵੀ ਇੱਥੇ ਪਲੇਟਾਂ ਪਾ ਕੇ ਚੱਲ ਤੂੰ ਆਪਦਾ ਰਹਿ ਪਈ। ਬੱਚੇ ਮੇਰੇ ਪੜ੍ਹਦੇ ਆ ਸਕੂਲ ਦੇ ਵਿੱਚ, ਤੇ ਮੇਰੇ ਘਰ ਦੇ ਵਿੱਚ ਜਿੰਨੇ ਸੱਸ ਸਹੁਰੇ, ਨੰਦੋਈਆ, ਨਨਾਣਾ, ਇਹ ਕਹਿ ਰਹੇ ਆ ਵੀ ਅਸੀਂ ਘਰ ਦੇ ਵਿੱਚ ਇੱਟ ਨਹੀਂ ਲੱਗਣ ਦੇਣੀ। ਵੀਰੇ ਮੈਂ ਇਸ ਘਰ ਦੀ ਨੂੰਹ ਆ, ਮੈਨੂੰ ਇਸ ਘਰੇ ਬੈਠੀ ਨੂੰ ਅਠਾਰਾਂ ਸਾਲ ਹੋ ਗਏ ਆ। ਮੈਂ ਮੇਰਾ ਕੋਰਟ ਦੇ ਵਿੱਚ ਕੇਸ ਚੱਲਦਾ, ਜਦੋਂ ਮੈਨੂੰ ਜੱਜ ਸਾਹਿਬ ਕਹਿਣਗੇ ਮੈਂ ਉਦੋਂ ਚਲੀ ਜਾਊਂਗੀ, ਉਦੋਂ ਪਹਿਲਾਂ ਵੀਰ ਮੈਂ ਇਸ ਘਰ ਦੇ ਵਿੱਚੋਂ ਪੈਰ ਨਹੀਂ ਪੱਟ ਸਕਦੀ।
ਨਹੀਂ, ਜਿਹੜਾ ਤੁਹਾਡਾ ਸਹੁਰਾ ਪਰਿਵਾਰ ਕਹਿ ਰਿਹਾ ਵੀ ਤੁਸੀਂ ਇੱਟ ਨਹੀਂ ਲਾ ਸਕਦੇ, ਕਾਰਨ ਕੀ ਆ? ਕਾਰਨ ਕੀ ਉਹਦਾ?
ਇਸ ਕਾਰਨ ਦਾ ਵੀਰੇ ਮੈਨੂੰ ਕੁਛ ਨਹੀਂ ਪਤਾ, ਹਜੇ ਤਾਈਂ ਕੁਛ ਵੀ ਨਹੀਂ ਪਤਾ।
ਤੁਹਾਡੇ ਘਰ ਵਾਲੇ ਦੇ ਨਾਲ ਤੁਹਾਡਾ ਕੇਸ ਚੱਲਦਾ ਕੋਰਟ ਦੇ ਵਿੱਚ?
ਮੇਰੇ ਘਰ ਵਾਲਾ ਜਨਾਨੀ ਲੈ ਕੇ ਬਠਿੰਡੇ ਰਹਿ ਰਿਹਾ, ਤੇ ਮੇਰੇ ਤੋਂ ਮਗਰੋਂ ਦੋ ਦਿਨ ਉਹਨੇ ਜੈਤੋ ਦੇ ਵਿੱਚ ਵੀ ਗੇੜੇ ਕੱਢਿਆ ਜਨਾਨੀ ਨੂੰ ਲੈ ਕੇ, ਵੀ ਉਹਨੂੰ ਜੱਜ ਸਾਹਿਬ ਨੇ ਮਨਜ਼ੂਰੀ ਦਿੱਤੀ ਆ ਵੀ ਉਹ ਜਨਾਨੀ ਲੈ ਕੇ ਇੱਥੇ ਰਵੇ, ਤੇ ਸਾਨੂੰ ਕੋਈ ਅਥਾਰਟੀ ਨਹੀਂ, ਅਸੀਂ ਵੀ ਆਪਦੇ ਬੱਚੇ ਲੈ ਕੇ ਇੱਥੇ ਬੈਠੇ ਹੀ ਆ, ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਬੱਚੇ ਕਿੰਨੇ ਆ?
ਮੇਰੇ ਬੱਚੇ ਤਿੰਨ ਆ ਵੀਰੇ, ਬੇਟਾ ਤੇ ਬੇਟੀ ਮੇਰੇ ਇੱਥੇ ਆ ਸੱਸ ਸਹੁਰੇ ਕੋਲੇ, ਛੋਟਾ ਬੇਟਾ ਮੈਂ ਨਾਲ ਲੈ ਕੇ ਗਈ ਹੋਈ ਆ। ਅਸੀਂ ਉਸ ਹਿੱਸੇ ਦੀ ਗੱਲ ਨਹੀਂ ਕਰਦੇ, ਮੈਂ ਤਾਂ ਸਿਰਫ ਆਪਦੇ ਕਮਰੇ ਦੀ ਗੱਲ ਹੀ ਕੀਤੀ ਹੈ।
ਤੁਹਾਨੂੰ ਵੰਡਾ ਇੱਕ ਕਮਰਾ ਆਉਂਦਾ ਜਾਣੀ ਕਿ?
ਹਾਂਜੀ, ਮੈਨੂੰ
ਤੁਸੀਂ ਉਸ ਤੇ ਜਾਣੀ ਕਿ ਦੂਰੀ ਮੁਰੰਮਤ ਕਰਕੇ ਪਾਉਣਾ ਚਾਹੁੰਦੇ ਹੋ?
ਹਾਂਜੀ, ਮੈਂ ਪਾਉਣਾ ਚਾਹੁੰਦੀ ਹਾਂ। ਹਾਂਜੀ, ਮੈਨੂੰ ਮੇਰਾ ਕਮਰਾ ਪਾਉਣ ਦਿੱਤਾ ਜਾਵੇ। ਜਦੋਂ ਮੈਨੂੰ ਜੱਜ ਸਾਹਿਬ ਕਹਿਣਗੇ ਮੈਂ ਆਪਦਾ ਸਮਾਨ ਚੱਕ ਕੇ ਕਮਰਾ ਛੱਡ ਕੇ ਚਲੀ ਜਾਊਂਗੀ, ਉਦੋਂ ਪਹਿਲਾਂ ਮੈਂ ਜੱਜ ਸਾਹਿਬ ਤੋਂ ਬਿਨਾਂ ਜਮਾਂ ਨਹੀਂ ਜਾ ਸਕਦੀ, ਭਾਵੇਂ ਕੋਈ ਮਰਜ਼ੀ ਆ ਜੀ। ਹਾਂ,
ਜਿਹੜਾ ਤੁਹਾਡਾ ਹੁਣ ਸਹੁਰਾ ਪਰਿਵਾਰ ਆ, ਉਹ ਕਿਉਂ ਕਹਿ ਰਿਹਾ ਵੀ ਅਸੀਂ ਤੁਹਾਨੂੰ ਕਿਉਂ ਨਹੀਂ ਪਾਉਣ ਦਿੰਦੇ? ਤੁਹਾਡਾ ਕੇਸ ਚੱਲਦਾ ਕਰਕੇ ਇਸ ਕਰਕੇ ਕਹਿ ਰਹੇ ਆ?
ਮੈਨੂੰ ਜੱਜ ਸਾਹਿਬ ਨੇ ਤਾਂ ਕੱਢਿਆ ਨਹੀਂ ਵੀਰੇ, ਜੱਜ ਸਾਹਿਬ ਨੇ ਤਾਂ ਮੈਨੂੰ ਅੱਜ ਤਾਈਂ ਨਹੀਂ ਕਿਹਾ ਵੀ ਤੁਸੀਂ ਛੱਤ ਥੱਲੇ ਉਠੋ, ਤੇ ਫਿਰ ਇਹ ਜੱਜ ਸਾਹਿਬ ਤੋਂ ਵੱਡੇ ਹੋ ਗਏ।
ਹੂੰ ਹੁਣ ਤੁਹਾਡਾ ਇਸ ਵਕਤ ਨੁਕਸਾਨ ਕਿੰਨਾ ਕੁ ਹੋਗਾ? ਜਿਵੇਂ
ਮੇਰਾ ਮੇਰਾ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਇਸ ਟਾਈਮ, ਤੁਸੀਂ ਆਪ ਖੁਦ ਵੇਖ ਸਕਦੇ ਹੋ।
ਕੈਮਰਾ ਮੈਨੂੰ ਕਹਿਣਾ ਸਾਰਾ ਸਮਾਨ ਦਿਖਾ ਦੇ।
ਮੇਰੇ ਘਰ ਦੀ ਹਾਲਤ ਤੁਸੀਂ ਦੇਖੋ, ਕੋਈ ਹਾਲ ਆ ਮੇਰੇ ਘਰ ਦਾ?
ਇੱਧਰ ਬਿਸਤਰੇ
ਆ ਬਿਸਤਰੇ ਆ, ਆ ਭਾਂਡਾ ਠੀਕਰ ਆ, ਠੀਕ ਹੈ, ਆ ਮੇਰੀਆਂ ਪੇਟੀਆਂ ਟੁੱਟ ਚੁੱਕੀਆਂ, ਆ ਦੇਖੋ ਵੀਰੇ। ਹੁਣ ਮੈਂ ਤੁਸੀਂ ਮੈਨੂੰ ਐ ਦੱਸੋ ਵੀ ਮੈਂ ਜਾਵਾਂ ਕਿਹੜੇ ਰਾਹ?
ਹੂੰ ਬੈੱਡ ਤਾਂ ਜਮੀ ਸਮਾਨ ਬਚਿਆ ਹੀ ਨਹੀਂ, ਗੱਲ ਕਰਕੇ ਤਾਂ ਕੋਈ।
ਹਾਂਜੀ, ਕੁਛ ਵੀ ਨਹੀਂ ਬਚਿਆ ਵੀਰੇ, ਕੁਛ ਵੀ ਨਹੀਂ ਬਚਿਆ।
ਹੂੰ ਇਧਰਲੇ ਪਾਸੇ ਵੀ ਕੈਮਰਾ ਮੈਨੂੰ ਕਹਿਣਾ ਦਿਖਾ ਦੇ, ਜੋ ਲੀੜੇ ਕੱਪੜੇ ਸੀ ਸਾਰੇ ਇਸ ਵਕਤ ਭਿੱਜ ਕੇ ਖਰਾਬ ਹੋ ਗਏ ਆ। ਤੇ
ਮੇਰੇ ਮੰਜੇ ਟੁੱਟ ਚੁੱਕੇ ਆ, ਸਾਰਾ ਸਮਾਨ ਟੁੱਟ ਚੁੱਕਿਆ, ਮੇਰਾ ਕੁਛ ਵੀ ਨਹੀਂ ਰਿਹਾ। ਸਾਡੇ ਕੋਲੇ ਕੱਪੜੇ ਵੀ ਨਹੀਂ ਪਾਉਣ ਨੂੰ ਬੱਚਿਆਂ ਦੇ, ਸਾਰਾ ਕੁਛ A to Z ਚੂਰ ਚੂਰੋ ਚੂਰ ਹੋਇਆ। ਮੈਨੂੰ ਨਹੀਂ ਪਤਾ ਸਿੱਟਿਆ ਗਿਆ, ਮੈਨੂੰ ਨਹੀਂ ਪਤਾ ਰੱਬ ਨੇ ਸਿੱਟਿਆ, ਮੈਨੂੰ ਨਹੀਂ ਪਤਾ ਕਿਸੇ ਦੁਨੀਆ ਨੇ ਸਿੱਟਿਆ। ਮੈਂ ਤੇ ਕੁਛ ਨਹੀਂ ਹੈ ਹੀ ਨਹੀਂ ਸੀ ਵੀਰੇ। ਮੈਂ
ਤੁਸੀਂ ਕਿੱਥੇ ਰਹੇ? ਪੇਕੇ ਪਰਿਵਾਰ ਚ?
ਮੈਂ ਪੇਕਿਆਂ ਦੇ ਸੀ। ਹਾਂਜੀ। ਬਸ ਵੀਰ ਮੈਂ ਇੱਕ ਹੀ ਗੱਲ ਕਹਿਣਾ ਚਾਹੁੰਦੀ ਆ ਵੀ ਬਣਦੀ ਕਾਰਵਾਈ ਕੀਤੀ ਜਾਵੇ, ਮੈਨੂੰ ਮੇਰਾ ਮਕਾਨ ਦਵਾਇਆ ਜਾਵੇ ਬਸ।
ਇਹ ਕਮਰਾ ਬੰਦ ਸੀ ਤਾਂ ਡਿੱਗਣ ਦਾ ਕਾਰਨ ਹੈ, ਇਹਦੀ ਦੇਖ ਰੇਖ ਨਹੀਂ ਹੋ ਸਕੀ।
ਵੀਰ ਜੀ, ਜਦੋਂ ਅਸੀਂ ਇੱਥੇ ਰਹਿੰਦੇ ਸੀ ਉਦੋਂ ਤਾਂ ਇਦਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਸੀ। ਫਿਰ ਇੱਕ ਰਾਤ ਦੇ ਵਿੱਚ ਵੀ ਕਿਵੇਂ ਡਿੱਗ ਪਿਆ? ਅਸੀਂ ਇੱਥੇ ਡੇਲੀ ਪੈਂਦੇ ਆ, ਸਾਨੂੰ ਵੀ ਮਾੜਾ ਮੋਟਾ ਪਤਾ ਲੱਗਣਾ ਚਾਹੀਦਾ ਸੀ ਵੀ ਇਹ ਕਮਰਾ ਟੇਢਾ ਹੋ ਚੁੱਕਿਆ। ਸਾਨੂੰ ਤਾਂ ਪਤਾ ਨਹੀਂ ਅੱਜ ਤਾਈਂ। ਫਿਰ ਇਹ ਛੱਤ ਮਗਰੋਂ ਦੋ ਵਜੇ ਕਿਵੇਂ ਡਿੱਗੀ ਆ, ਇਹ ਫਿਰ ਹੁਣ ਪ੍ਰਮਾਤਮਾ ਨੂੰ ਪਤਾ।
ਜੀ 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 ਇੱ- ਇੱਧਰ ਵੀ ਗੱਲ ਕਰ ਲੈਣੇ ਆ। ਤੁਸੀਂ ਇਹ- ਆਜੋ, ਅੱਗੇ ਆਜੋ। ਤੁਹਾਡੀ ਬੇਟੀ ਹੈ?
ਹਾਂਜੀ।
ਕੀ ਗੱਲਬਾਤ ਹੈ ਇਹ?
ਗੱਲਬਾਤ ਤਾਂ ਬਸ ਇਹ ਦਾਦੀ ਦਾ ਭੋਗ ਸੀਗਾ, ਉੱਥੇ ਗਏ ਸੀਗੇ। ਇਹ ਆਉਣ ਲੱਗੇ ਸੀ, ਅਸੀਂ ਇਹਨਾਂ ਨੂੰ ਰੱਖ ਲਿਆ। ਅਸੀਂ ਕਿਹਾ ਨਹੀਂ ਜਾਣ ਦੇਣਾ। ਇਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਨਹੀਂ ਜਾਣਾ। ਮੁੜ ਕੇ ਰਾਤ ਨੂੰ ਛੱਤ ਡਿੱਗ ਪਈ। ਮੇਰਾ ਬੇਟਾ ਆਇਆ ਨਾਲ, ਨੂੰਹ ਆਈ, ਅਸੀਂ ਆਏ। ਫਿਰ ਆਏ ਤੇ ਉਹ ਮੁੜ ਕੇ ਚਾਹ ਬਣਾਉਣ ਲੱਗ ਪਈ ਗੁੜੀਆ ਦੋਹਤੀ ਆਪਣੀ। ਮੁੜ ਕੇ ਉਹ ਰਸੋਈ ਦੀ ਛੱਤ ਡਿੱਗ ਪਈ। ਮੁੜ ਕੇ ਛੱਤ ਥੱਲੋਂ ਇਹ ਭੈਣ ਜੀ ਤੇ ਕਹਿਣ ਵੀ ਕੁੜੀ ਬਾਹਰ ਜਾਂਦੀ ਨਹੀਂ, ਇਹ ਕਹਿਣ ਬਾਹਰ ਨੂੰ ਗਈ ਆ। ਮੁੜ ਕੇ ਅੰਦਰੋਂ ਅਸੀਂ ਕੁੜੀ ਕੱਢੀ, ਕੁੜੀ ਕੱਢ ਕੇ ਹਸਪਤਾਲ ਲੈ ਗਏ। ਕੋਈ ਇੱਥੋਂ ਦੇ ਕਿਸੇ ਨੇ ਹੱਥ ਨਹੀਂ ਪਾਇਆ। ਇਹ ਤਿੰਨੇ ਹੀ ਕਰ ਲਾਈ ਗਏ, ਮੇਰਾ ਦੋ ਮੁੰਡਾ ਤੇ ਮੇਰੀ ਨੂੰਹ ਤੇ ਮੇਰੀ ਕੁੜੀ। ਕੁੜੀ ਦੇ ਦੰਦਲਾਂ ਪੈਣ ਲੱਗ ਪਈਆਂ, ਕਿਸੇ ਨੇ ਹੱਥ ਨਹੀਂ ਲਾਇਆ। ਇੱਥੋਂ ਇੱਕ ਬਾਈ ਆਇਆ ਵਿਚਾਰਾ, ਉਹਨੇ ਹੈਲਪ ਕਰਾਈ, ਮੁੜ ਕੇ ਜਾ ਕੇ ਦਾਖਲ ਕਰਤੀ। ਦਾਖਲ ਕਰਕੇ ਮੁੜ ਕੇ ਚੱਲ ਉਹਦੇ ਟਾਂਕੇ ਟੂੰਕੇ ਲਾਤੇ। ਮੁੜ ਕੇ ਉਹ ਕਹਿੰਦੇ ਚੱਲ ਵੀ ਉੱਥੇ ਦਾਖਲ ਕਰਤੀ। ਮੁੜ ਕੇ ਕਹਿੰਦੇ ਚੱਲ ਘਰੇ ਲੈ ਜਾਓ, ਅਸੀਂ ਘਰੇ ਲੈ ਆਏ। ਮੁੜ ਕੇ ਅਸੀਂ ਬੇਟੀ ਨੂੰ ਨਾਲ ਹੀ ਲੈ ਗਏ ਵੀ ਕਿਤੇ ਖੜਨ ਥਾਂ ਤਾਂ ਹੈ ਨਹੀਂ ਸੀ, ਹੁਣ ਸਾਰਾ ਕੁਛ ਭੱਜ ਟੁੱਟ ਗਿਆ, ਕੁਛ ਵੀ ਨਹੀਂ ਬਚਿਆ ਵਿਚਾਰੀ ਦਾ। ਇਹਦਾ ਬਸ ਕਮਰਾ ਪਾਇਆ ਜਾਵੇ। ਜਦੋਂ ਸਾਨੂੰ ਜੱਜ ਸਾਹਿਬ ਨੇ ਕਹਿਤਾ, ਅਸੀਂ ਕਿਸੇ ਨੂੰ ਪੁੱਛਣਾ ਨਹੀਂ, ਅਸੀਂ ਆਪਦੇ ਲੈ ਜਾਵਾਂਗੇ ਸਮਾਨ ਸਾਰਾ। ਜਿੰਨਾ ਚਿਰ ਸਾਨੂੰ ਉਹ ਨਹੀਂ ਕਹਿੰਦੇ, ਓਨਾ ਚਿਰ ਅਸੀਂ ਕਿਤੇ ਨਹੀਂ ਲੈ ਕੇ ਜਾਣਾ।
ਡਿਸਪਿਊਟ ਕਿਉਂ ਪੈ ਗਿਆ ਪਰਿਵਾਰ ਦੇ ਵਿੱਚ? ਵਧੀਆ ਹੱਸਦਾ ਵਸਦਾ ਪਰਿਵਾਰ ਸੀ।
ਬਸ ਪ੍ਰਾਹੁਣਾ ਥੋੜਾ ਜਿਹਾ ਸਾਨੂੰ ਇਹ ਵੀ ਨਹੀਂ ਸੀਗੀ ਕਿ ਘੱਟ, ਪ੍ਰਾਹੁਣਾ ਵੀ ਨਹੀਂ ਸੀਗਾ ਘੱਟ। ਕੋਈ ਕੁੜਮ ਸਾਕਾਂ ਨੂੰ ਨਹੀਂ ਅਸੀਂ ਮਾੜੀ ਕਹਿੰਦੇ। ਉਸ ਕੁੜੀ ਵੀ ਥੋੜਾ ਜਿਹਾ ਕਰਨ ਲੱਗ ਪਈ, ਪ੍ਰਾਹੁਣਾ ਵੀ ਕਰਨ ਲੱਗ ਪਿਆ। ਅਸੀਂ ਕਿਹਾ ਵੀ ਸਾਨੂੰ ਇਹਨਾਂ ਦਾ ਛੋਟਾ ਪ੍ਰਾਹੁਣਾ, ਛੋਟੀ ਕੁੜੀ, ਉਹਨਾਂ ਨੇ ਨਹੀਂ ਕਦੀ ਸਾਨੂੰ ਮਾੜਾ ਮਾੜਾ ਚੰਗਾ ਕਿਹਾ। ਸਾਨੂੰ ਵੱਡਾ ਪ੍ਰਾਹੁਣਾ ਕਹਿ ਦਿੰਦਾ ਮਾੜਾ ਚੰਗਾ, ਅਸੀਂ ਉਹਦਾ ਕਦੀ ਨਾਂ ਨਹੀਂ ਲਿਆ। ਇਹ ਕਹਿਣ ਲੱਗ ਪਿਆ, ਪਹਿਲਾਂ ਕਹਿੰਦਾ ਰਿਹਾ, ਕਹਿੰਦਾ ਵੀ ਇਹ ਮੈਂ ਮਾਰੂੰਗਾ। ਅਸੀਂ ਇਹਨੂੰ ਕਿਹਾ ਕੋਈ ਨਹੀਂ, ਤੈਨੂੰ ਜਦੋਂ ਮਾਰਨਗੇ ਅਸੀਂ ਹੈਗੇ ਆ, ਤੂੰ ਬੇਧੜਕ ਨਾ ਰਹਿ। ਇਹ ਕਹਿਣ ਲੱਗ ਪਏ ਅਸੀਂ ਮੈਂ ਰਹਿਣ ਨਹੀਂ ਦੇਣਾ, ਵਸਣ ਦੇਣਾ ਇੱਥੇ। ਫਿਰ ਹੱਥੋਂ ਪਾਈ ਹੋ ਜਾਂਦੇ ਸੀ। ਅਸੀਂ ਫੇਰ ਵੀ ਕਿਹਾ ਕੋਈ ਗੱਲ ਨਹੀਂ, ਤੂੰ ਬੈਠੀ ਰਹਿ, ਜਿੱਦੇ ਤੈਨੂੰ ਮਾਰਨਗੇ ਅਸੀਂ ਹੈਗੇ ਆ। ਬਸ ਆਹ ਗੱਲ ਆ। ਉਹ ਪ੍ਰਾਹੁਣਾ ਬਾਹਰ ਰਹਿ ਰਿਹਾ, ਪਤਾ ਨਹੀਂ ਰੱਬ ਜਾਣੇ ਬੁੜੀ ਰੱਖੀ ਆ ਕਿ ਲੋਕੀ ਐਵੇਂ ਕਰਦੇ ਆ, ਇਹ ਨਹੀਂ ਸਾਨੂੰ ਪਤਾ ਕਿੱਥੇ ਰਹਿ ਰਿਹਾ ਕਿੱਥੇ ਨਹੀਂ ਰਹਿ ਰਿਹਾ। ਸਾਨੂੰ ਬਸ ਆ ਸਾਡੇ ਕੋਲੇ ਵੀ ਵਿਚਾਰੀ।
ਉਹ ਮਾਰਨ ਦਾ ਕਿਉਂ ਕਹਿ ਰਿਹਾ ਸੀ ਵੀ ਮੈਂ ਤੈਨੂੰ ਮਾਰ ਦੂੰ ਜਿਵੇਂ?
ਬਸ ਪਤਾ ਹੀ ਕੋਈ ਨਹੀਂ, ਬਸ ਇੱਥੇ ਵਸਣ ਨਹੀਂ ਦਿੰਦੇ ਸੀਗੇ। ਇੱਥੇ ਕਹਿੰਦੇ ਰਹਿਣ ਨਾ ਵੀ ਅਸੀਂ ਰਵਾਂਗੇ, ਇੱਥੇ ਰਹਿਣ ਨਹੀਂ ਦਿੰਦੇ ਸੀਗੇ। ਇਹ ਤਾਂ ਵਿਚਾਰੀ ਜੁਰਤ ਨਾਲ ਹੀ ਵਸੀ ਆਈ ਆ। ਇਹ ਤਾਂ ਇਹਦੇ ਵਿਆਹ ਨੂੰ ਹੋ ਗਿਆ ਅਠਾਰਾਂ ਸਾਲ ਹੋ ਗਏ।
ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ? ਅਠਾਰਾਂ ਸਾਲ।
ਹਾਂਜੀ।
ਕਿ ਬੱਚੇ ਕਿੰਨੇ ਇਹਨਾਂ ਦੇ?
ਬੱਚੇ ਇਹਦੇ ਦੋ ਬੇਟੇ ਇੱਕ ਬੇਟੀ ਆ। ਸੁੱਖ ਨਾਲ ਬੱਚਾ ਗੱਭਰੂ ਆ, ਇੱਥੇ ਬੈਠਾ ਸੀਗਾ, ਹੁਣ ਘਰੇ ਚਲਿਆ ਗਿਆ। ਬੇਟੀ ਵੀ ਸੋ ਕਿੱਡੀ ਚੌਦਾਂ ਸਾਲਾਂ ਦੀ ਬੇਟੀ ਵੀ। ਹਾਂਜੀ।
ਵਿਆਹ ਤੋਂ ਕਿੰਨੇ ਚਿਰ ਬਾਅਦ ਇਹਨਾਂ ਦਾ ਜਿਹੜਾ ਡਿਸਪਿਊਟ ਪੈ ਗਿਆ ਸੀ?
ਵਿਆਹ ਤੋਂ ਬਾਅਦ ਤਾਂ ਇਹਨੂੰ ਹੋ ਗਏ ਸੀਗੇ ਚਾਰ ਪੰਜ ਸਾਲ ਹੋ ਗਏ ਸੀ। ਬ- ਹਾਂਜੀ, ਬਸ ਮਾੜਾ ਮਾੜਾ ਕਰਦੇ ਕਰਦਿਆਂ ਤੋਂ ਬਸ ਕੰਮ ਇੱਥੋਂ ਤੱਕ ਆ ਗਿਆ।
ਚਾਰ ਪੰਜ ਸਾਲ ਬਾਅਦ।
ਪਰ ਅਸੀਂ ਫੇਰ ਵੀ ਨਹੀਂ ਕਦੀ ਕੀਤਾ। ਅਸੀਂ ਕਿਹਾ ਕੋਈ ਗੱਲ ਨਹੀਂ। ਸਾਨੂੰ ਬਹੁਤ ਲੋਕੀ ਕਹਿੰਦੇ ਸੀ ਪੁਲਿਸ ਲੈ ਜਾਓ, ਆਹ ਲੈ ਜਾਓ। ਅਸੀਂ ਕਿਹਾ ਨਾ, ਅਸੀਂ ਕਦੀ ਨਹੀਂ ਇਹਨੂੰ ਕਹਿਣਾ। ਅਸੀਂ ਕਹਿਣਾ ਆਪਦੇ ਬੱਚੇ ਪਾਲ। ਘਰਾਂ ਦੇ ਭਾਂਡੇ ਮਾਂਜਦੀ ਸੀ, ਪੋਚੇ ਲਾਉਂਦੀ ਸੀਗੀ, ਪਰ ਇਹਨੇ ਕਦੀ ਸਾਨੂੰ ਜਾ ਕੇ ਵਿਚਾਰ ਨੇ ਦੁੱਖ ਨਹੀਂ ਦਿੱਤਾ। ਹੁਣ ਆ ਵਿਚਾਰੀ ਦਾ ਡਿੱਗ ਪਿਆ, ਹੁਣ ਇਹਦਾ ਕਮਰਾ ਪਾਇਆ ਜਾਵੇ, ਇੱਥੇ ਆਪਦੀ ਇਹਨੂੰ ਰਹਿਣ ਦੀ ਇਜਾਜ਼ਤ ਮਿਲ ਜਾਵੇ।
ਇਸ ਵਿਸ਼ੇ ਨੂੰ ਲੈ ਕੇ ਕੋਈ ਤੁਹਾਡੀ ਪੰਚਾਇਤ ਇਕੱਠੀ ਹੋਈ ਕਿਤੇ?
ਨਹੀਂ, ਪੰਚਾਇਤ ਤਾਂ ਨਹੀਂ, ਊਂ ਅਸੀਂ ਆਉਂਦੇ ਰਹੇ ਹਾਂ ਭਾਜੀ, ਸਾਡੇ ਮੇਰੀਆਂ ਨਨਾਨਾ ਤੇ ਨੰਦੋਈਏ ਆਉਂਦੇ ਰਹੇ। ਕੋਈ ਇਹਨਾਂ ਨੇ ਨਹੀਂ ਚੰਗੀ ਮਾੜੀ ਸਾਨੂੰ ਕਦੀ ਕਹੀ ਸੀ, ਅਸੀਂ ਨਹੀਂ ਕਦੀ ਕਹੀ ਸੀ।
ਯਾਨੀ ਕਿ ਤੁਹਾਡੇ ਜਿਹੜੇ ਕੁੜਮ ਆ ਉਹਨਾਂ ਵੱਲੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ?
ਹਾਂ, ਨਹੀਂ ਨਹੀਂ, ਉਹ ਨਹੀਂ ਐਵੇਂ ਕਹੀਏ ਵਿਚਾਰੇ।
ਉਹਨਾਂ ਨਾਲੋਂ ਕੋਈ ਸ਼ਿਕਾਇਤ ਨਹੀਂ।
ਤੁਹਾਡੀ ਬੇਟੀ ਹੈ?
ਹਾਂਜੀ ਹਾਂਜੀ, ਮੇਰੀ ਬੇਟੀ ਇੱਥੇ ਹੋ ਗਏ ਅਠਾਰਾਂ ਸਾਲ ਵਿਆਹੀ ਨੂੰ ਜੀ। ਤੇ ਵਧੀਆ ਹੀ ਵਧੀਆ ਪਰਿਵਾਰ ਸੀ, ਇਹ ਵੀ ਵਧੀਆ ਸੀਗੇ। ਬਾਅਦ ਚ ਚਾਰ ਪੰਜ ਸਾਲ ਹੋ ਗਏ ਤੇ ਇਹਨਾਂ ਦਾ ਪਤਾ ਨਹੀਂ ਕੀ ਆਪਸ ਵਿੱਚ ਕੋਈ ਕਲੇਸ਼ ਝਗੜਾ ਰਹਿੰਦਾ। ਸੱਸ ਸਹੁਰੇ ਤਾਂ ਵਧੀਆ ਬੰਦੇ ਆ। ਬਾਅਦ ਚ ਹੁਣ ਸੱਸ ਸਹੁਰੇ ਬਾਅਦ ਚ ਫਿਰ ਮਾੜਾ ਮੋਟਾ ਸੱਸ ਸਹੁਰਾ, ਇੱਕ ਇਹਨਾਂ ਦੀ ਕੁੜੀ ਜੰਡ ਸਾਹਿਬ ਰਹਿੰਦੀ ਸੀ, ਜੰਡ ਸਾਹਿਬ ਜਗ੍ਹਾ ਜੁਗਾ ਵੇਚ ਕੇ ਇਹਨਾਂ ਨੇ ਫਿਰ ਇੱਥੇ ਨਾਲ ਹੀ ਦਸ ਬਾਰਾਂ ਘਰ ਇੱਥੇ ਜਗ੍ਹਾ ਦਵਾਤੀ, ਇੱਥੇ ਉਹਦੇ ਕੋਲ ਰਹਿੰਦੀ ਹੈ। ਉਹ ਵੀ ਉਹ ਵੀ ਕੁੜੀ ਤੇ ਉਹਦਾ ਘਰ ਵਾਲਾ, ਉਹ ਦੋਨੇ ਵੀ ਤੰਗ ਪਰੇਸ਼ਾਨ ਤੰਗ ਪਰੇਸ਼ਾਨੀ ਬਾਹਲਾ ਕਰਦੇ ਆ ਵੈਸੇ ਇੱਥੇ, ਤੇ ਬਹੁਤ ਤੰਗ ਪਰੇਸ਼ਾਨ ਕਰਦੇ ਆ ਕਰਕੇ ਹਾਂ।
ਜੀ, ਕੁਝ ਕਹਿਣਾ ਚਾਹੁੰਦੇ ਤੁਸੀਂ ਵੀ?
ਨਹੀਂ ਨਹੀਂ ਸਰ।
ਛੱਡੋ ਮੁੜ। ਇਹ ਹੈ ਉਸ ਲੜਕੀ ਦੀ ਸੱਸ, ਸਹੁਰਾ ਪਰਿਵਾਰ ਹੈ। ਪਹਿਲਾ ਪੱਖ ਆਪਾਂ ਸੁਣਿਆ, ਮਾਤਾ ਕਹਿ ਰਹੀ ਸੀ ਕਿ ਸਾਡੀ ਗੱਲ ਵੀ ਰੱਖਿਓ ਤੁਸੀਂ ਵਿੱਚ। ਅਸੀਂ ਆਖਿਆ ਤੁਸੀਂ ਬੈਠੋ, ਪਹਿਲਾਂ ਉਹਨਾਂ ਨੂੰ ਦੱਸ ਲੈਂਦੇ, ਤੁਹਾਡਾ ਵੀ ਪੱਖ ਲਵਾਂਗੇ। ਕੀ ਗੱਲਬਾਤ ਆ ਜਿਹੜਾ ਉਹ ਕਹਿ ਰਹੀ ਹੈ ਕਿ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਲਿਆਂਦੀ ਸੀ, ਮੇਰਾ ਹੱਕ ਬਣਦਾ ਸੀ, ਮੇਰਾ ਬੰਦਾ ਕਿਸੇ ਹੋਰ ਔਰਤ ਨੂੰ ਲੈ ਕੇ ਚਲਾ ਗਿਆ।
ਨਹੀਂ ਗਿਆ।
ਸਾਨੂੰ ਨਹੀਂ ਪਤਾ ਇਸ ਗੱਲ ਦੀ, ਅਸੀਂ ਨਹੀਂ ਕਹਿੰਦੇ, ਉਹ ਤੁਹਾਨੂੰ ਪਤਾ ਜਾਂ ਉਸ ਨੂੰ ਪਤਾ ਹੈ। ਉਹ ਕਹਿੰਦੀ ਹੈ ਮੈਂ ਹੁਣ ਉਹ ਜਿਹੜਾ ਕਮਰਾ ਢਹਿ ਗਿਆ, ਮੇਰਾ ਉੱਤੇ ਹੱਕ ਬਣਦਾ ਹੈ, ਮੈਂ ਕਮਰਾ ਪਾਉਣਾ ਚਾਹੁੰਦੀ ਹਾਂ, ਮੈਨੂੰ ਪਾਉਣ ਨਹੀਂ ਦਿੱਤਾ ਜਾ ਰਿਹਾ। ਕੀ ਗੱਲਬਾਤ ਹੈ ਮਾਤਾ?
ਗੱਲ ਇਹ ਹੈ ਵੀ ਜਦੋਂ ਮੇਰੇ ਮੁੰਡੇ ਦਾ ਇਹਦੇ ਨਾਲ ਕਲੇਸ਼ ਪਿਆ, ਉਹਨੇ ਇਹਦੇ ਮੋਬਾਈਲ ਚੋਂ ਤੀਹ ਰਿਕਾਰਡਿੰਗਾਂ ਪੜੀਆਂ, ਤੂੰ ਮੇਰਾ ਨੰਬਰ ਦੇ ਕੇ ਜਾਈ, ਮੈਂ ਤੇਰੇ ਮੁੰ- ਮੇਰੇ ਮੁੰਡੇ ਤੋਂ ਤੇਰੇ ਮੋਬਾਈਲ 'ਚ ਸਟਾਉਂ, ਫਿਰ ਉਹ ਸੁਣੀ ਤੇ ਦੱਸੀ। ਫਿਰ ਜਾਂ ਜਿਵੇਂ ਸਹੁਰਾ ਪਰਿਵਾਰਾਂ ਸੀ, ਮੁੰਡਾ ਸਾਡਾ ਖਾਵੇ ਧੱਕੇ ਜਿੱਥੇ ਮਰਜੀ, ਵੀ ਸਾਡੇ ਨਾਲ ਹੀ ਰਹਿੰਦੀ ਬਣਾ ਕੇ। ਜਦੋਂ ਜੀ ਕਰਦਾ ਮੇਰੀਆਂ ਕੁੜੀਆਂ ਨੂੰ ਗਾਲਾਂ ਕੱਢਦੀ ਹੈ, ਜਦੋਂ ਜੀ ਕਰਦਾ ਮੇਰੀਆਂ ਧੀਆਂ ਨੂੰ ਕੱਢਦੀ ਹੈ, ਤੇ ਨਾ ਮੇਰੇ ਜਵਾਈ ਦਾ ਲਿਆ ਜਾਂਦਾ ਵੀ ਮਾਰ ਦੂੰ। ਜਦੋਂ ਸਾਨੂੰ ਇਹ ਥਾਣੇ ਚਕਾ ਦਿੰਦੀ ਸੀ, ਉਹ ਆਂਦਾ ਸੀ ਮੈਨੂੰ ਕੋਈ ਡਰ ਨਹੀਂ, ਫਿਰ ਮੈਂ ਇੱਥੇ ਗਲ ਘੁੱਟ ਦੂੰਗਾ, ਇੱਥੇ ਹੀ ਮਾਰ ਦੂੰਗਾ, ਹੈਨਾ। ਉਦੋਂ ਬਾਅਦ ਜਦੋਂ ਇਹਨਾਂ ਦੀਆਂ ਰਿਕਾਰਡਿੰਗਾਂ ਪੜੀਆਂ ਗਈਆਂ, ਮੇਰਾ ਮੁੰਡਾ ਬਠਿੰਡੇ ਰਹਿੰਦਾ ਹੈ, ਕਿਤੇ ਨਹੀਂ ਭੱਜਿਆ, ਉਹਦਾ ਤਿੰਨ ਥਾਈਂ ਕੰਮ ਚੱਲੀ ਜਾਂਦਾ, ਠੇਕੇਦਾਰ ਆ ਉਹ, ਠੀਕ ਹੈ। ਉਦੋਂ ਬਾਅਦ ਉਹਨੇ ਇਹਦੇ ਤੇ ਕੇਸ ਕੀਤਾ ਵੀ ਮੈਂ ਇਹ ਰੱਖਣੀ ਨਹੀਂ। ਅੱਛਾ, ਇਹ ਜਦੋਂ ਇਹਦੇ ਕੋਲੇ ਪਹਿਲਾ ਮੁੰਡਾ ਹੋਇਆ, ਮਾਂ ਪਿਓ ਦੀ ਇੰਨੀ ਕੁ ਮੰਨਦੀ ਹੈ, ਇਹਨੂੰ ਗਿਆਰਾਂ ਦਿਨਾਂ ਤੇ ਅਸੀਂ ਪੰਜੀਰੀ ਦਿਆਏ ਤੇ ਇੱਕ ਰਾਤ ਹੀ ਰਹੀ ਮਾਪਿਆਂ ਕੋਲੇ, ਤੜਕੇ ਆਂਦੀ ਤੀਹੋ ਕਾਲ ਸਾਰੀ ਜਾਊਂਗੀ। ਇਹ ਬਾਰਾਂ ਦਿਨਾਂ ਦਾ ਮੁੰਡਾ ਚੱਕ ਲਿਆਈ। ਮੈਂ ਹੁਣ ਵੱਡੇ ਛੋਟੇ ਦੀ ਪਰੋਂ ਆ, ਮੈਂ ਇੱਥੇ ਪਵਾਈ ਵੀ ਭਾਈ ਤੂੰ ਆ ਗਈ ਜ਼ਰੂਰ, ਪਰ ਤੂੰ ਪੈ ਮੇਰੇ ਕੋਲੇ। ਅੱਛਾ, ਇਹ ਹੱਥ ਨੂੰ ਆਖੇ ਮੇਰੇ ਤਾਂ ਢੂਈ ਦੁਖਦੀ ਆ, ਮੈਂ ਤਾਂ ਬਿੱਟੂ ਬਿਨਾਂ ਪੈਂਦੀ ਨਹੀਂ। ਇਹ ਬੱਚਾ ਲੈ ਕੇ ਉੱਥੇ ਪੈ ਗਈ ਜੀ। ਮੈਂ ਇਹਨੂੰ ਕੁਛ ਨਹੀਂ ਕਿਹਾ, ਮੈਂ ਕੀ ਕਵਾਂ। ਅੱਛਾ, ਛੋਟਾ ਮੇਰਾ ਮੁੰਡਾ ਜਿਉਂਦਾ ਸੀ, ਉਹ ਚੱਕ ਕੇ ਕਹਿੰਦਾ ਮਾਂ ਆਹ ਮੁੰਡਾ ਤੂੰ ਪਾਲ ਲੈ, ਇਹ ਬਿੱਲੀਆਂ ਨੂੰ ਖਾ ਦੂ। ਆਹ ਦਸ ਦਿਨਾਂ ਦਾ ਚੱਕਿਆ ਵਾ ਮੇਰਾ, ਆਪ ਪਾਲਿਆ ਪਿਆ। ਹਾਂ, ਕੁੜੀ ਹੈ ਜੀ, ਇੱਕ ਡੰਗ ਇਹ ਰੋਟੀ ਇੱਕ ਮੁੰਡੇ ਦੀ ਪਕਾਉਂਦੀ ਹੈ, ਉਹ ਵੀ ਸ਼ਾਮ ਨੂੰ, ਤੇ ਆਥਣੇ ਨਹੀਂ ਪਕਾਊਗੀ। ਤੇ ਫੇਰ ਜਿਹੜਾ ਵੀ ਕੋਈ ਸਾਨੂੰ ਤਾਂ ਗੈਰ ਲੱਗਦਾ, ਭਾਵਾਂ ਦੀ ਕੋਈ ਇਹਦੇ ਜਾਣ ਪਛਾਣ ਵਾਲਾ ਹੋਵੇ, ਜਿਹਦੇ ਮਗਰ ਇਹਨੇ ਚੜ ਕੇ ਜਾਣਾ, ਠੀਕ ਹੈ, ਉਹੀ ਸਾਡੇ ਐਸ ਚੁੰਡ ਤੇ ਛੱਡ ਜਾਂਦਾ ਹੈ। ਜੇ ਉਹ ਬੰਦਾ ਸੱਚਾ ਹੈ ਜੀ, ਸਾਡੇ ਬਾਹਰ ਚ ਕਿਉਂ ਨਹੀਂ ਛੱਡਦਾ ਹੈ? ਉਹ ਉੱਥੇ ਬਾਹਰ ਚ ਛੱਡ ਕੇ ਜਾਵੇ। ਉਹ ਤਾਂ ਆਂਦਾ ਮੇਰੀ ਜਨਾਨੀ ਰੱਖੀ ਆ, ਇਹ ਕਹਿੰਦੀ ਆ ਮੇਰਾ ਬੰਦਾ ਰੱਖਿਆ, ਇਹ ਹੱਕਦਾਰ ਥਾਂ ਦੇ ਹੈ ਨਹੀਂ ਨਾ। ਇਹ ਦੋਨੇ ਸਮੇਂ ਵੇ ਆ, ਅਸੀਂ ਜਵਾਕਾਂ ਨੂੰ ਕੀ ਖਵਾਵਾਂਗੇ, ਦੱਸ ਮੈਨੂੰ।
ਜਿਹੜੇ ਹੁਣ ਪੁੱਤ ਆ ਤੁਹਾਡਾ ਤੇ ਇੱਕ ਦੋ ਪੋਤੇ ਇੱਕ ਪੋਤੀ, ਉਹ ਤੁਹਾਡੇ ਨਾਲ ਹੈ?
ਹਾਂ, ਦੋ ਪੋਤੇ, ਇੱਕ ਪੋਤੀ ਹੈ। ਹਾਂ, ਮੇਰੇ ਨਾਲ ਹੈ। ਹੁਣ ਇਹ ਧੱਕੇ ਨਾਲ ਮੁੰਡਾ ਲਗਾਏ ਵੀ ਆ, ਉਹ ਮੇਰੇ ਨਾਲ ਹੀ ਹੈ ਤਿੰਨੇ। ਮੈਂ ਪਾਲਦੀ ਆ ਉਹਨਾਂ ਨੂੰ, ਅਸੀਂ ਪਾਲਦੇ ਆ। ਆਹ ਮੇਰੇ ਘਰਾਂ ਵਾਲਾ ਬੁੜਾ ਤੇ ਆ ਮੈਂ ਆਪ ਆ। ਮੇਰਾ ਸਿਰ ਪਾਟਿਆ ਵਾ, ਅਠਾਈ ਟਾਂਕੇ ਆ ਮੇਰੇ ਸਿਰ ਤੇ ਐਕਸੀਡੈਂਟ।
ਤੁਹਾਡੇ ਬੇਟੇ ਕਿੰਨੇ ਬੱਚੇ ਕਰੀ ਤੁਹਾਡੇ?
ਇੱਕੋ ਹੀ ਬੇਟਾ, ਇੱਕ ਬੇਟਾ ਸੀਗਾ, ਇਹ ਲੜ ਪਈ ਸੀਗੀ, ਉਹ ਸਲਫਾਸ ਖਾ ਕੇ ਮਰ ਗਿਆ ਸੀ।
ਹੂੰ ਦੋ ਬੇਟੇ ਸੀ।
ਹਾਂ, ਉਹ ਦੋ ਬੇਟੇ ਸੀਗੇ। ਇਹ ਹਟਦੀ ਨਹੀਂ ਸੀ, ਮੈਨੂੰ ਗਾਲਾਂ ਕੱਢਦੀ ਸੀ। ਉਹਨੇ ਉੱਥੇ ਹੀ ਉਸੇ ਬਾਰ ਤੇ ਲਪੜਾ ਮਾਰਿਆ ਤੇ ਜਾ ਕੇ ਲੱਗਿਆ ਸੀ, ਉਹ ਸਲਫਾਸ ਖਾ ਕੇ ਜੀ ਮਰ ਗਿਆ। ਤੇ ਉਦੋਂ ਬਾਅਦ ਅਸੀਂ ਤੰਗ ਹੀ ਤੰਗ ਹੈ, ਨਾ ਤਾਂ ਸਾਥੋਂ ਕੋਈ ਕਮਰਾ ਪੈਂਦਾ ਹੈ। ਅਸੀਂ ਤਾਂ ਬੱਚੇ ਹੀ ਪਾਲ ਸਕਦੇ ਆ ਇਕੱਲੇ, ਠੀਕ ਹੈ। ਜਿਹੜਾ ਮੇਰੀ ਕੁੜੀ ਦਾ ਇਹ ਨਾਂ ਲੈਂਦੇ ਆ, ਕੁੜੀ ਮੇਰੀ ਦੂਰ ਰਹਿੰਦੀ ਆ, ਉਹਦਾ ਘਰ ਪਾਇਆ, ਸਭ ਕੁਝ ਉਹਦੇ ਘਰੇ ਆ, ਉਹ ਆਪ ਦਾ ਖਾਂਦੀ ਹੈ। ਪਰ ਜਦੋਂ ਸਾਡੇ ਘਰੇ ਬੋਲ ਬੁਲਾਰਾ ਹੁੰਦਾ ਹੈ ਨਾ, ਤੁਸੀਂ ਵੀ ਆ ਗਏ ਤੇ ਉਹ ਵੀ ਆ ਜਾਂਦੇ, ਠੀਕ ਹੈ। ਇਹਦਾ ਪਿਓ ਮੁਲਾਜ਼ਮ ਆ, ਥੋੜਾ ਜਿਹਾ ਸਾਡੇ ਤੇ ਤੜੀ ਜਗਾਉਂਦੀ ਆ, ਉਹਦੇ ਵਾਂਗੂ ਗਾਲਾਂ ਕੱਢਦੀ ਆ। ਗਾਲ ਬੰਦੇ ਨਹੀਂ ਕੱਢਦੇ ਜੋ ਜੀ ਇਹ ਕੱਢਦੀ ਆ। ਤੇ ਬਾਹਲੀ ਤਾਂ ਨਹੀਂ, ਸਾਨੂੰ ਪੰਜਾਹ ਰਹੀ ਨੇ ਫੜਾਇਆ ਥਾਣੇ, ਕਢਾ ਲਓ ਉੱਥੇ ਰਪਟਾਂ। ਤੇ ਹੁਣ ਬਈ ਰਪਟ ਅਸੀਂ ਵੀ ਦੇਵਾਂਗੇ, ਅਸੀਂ ਕੰਧ ਨਹੀਂ ਕੱਢਣ ਦਿੰਦੇ, ਜਮਾਂ ਨਹੀਂ ਕੱਢਣ ਦਿੰਦੇ। ਹੱਕ ਸਾਡਾ ਹੈ ਜਾਂ ਸਾਡੇ ਬੱਚਿਆਂ ਦਾ। ਹੁਣ ਰਪਟ ਦੀ ਮਾਂ
ਜੇ ਇਹ ਰਹਿਣਾ ਚਾਹਵੇ ਰਹਿ ਸਕਦੀ ਹੈ?
ਇਹ ਸਮਝੌਤਾ ਕਰਨ ਦੋਨੇ ਜੀ, ਫਿਰ ਇਹ ਦੋਨੇ ਰਹਿ ਲੈਣ, ਥਾਂ ਵੀ ਇਹਨਾਂ ਦਾ ਤੇ ਬੱਚੇ ਵੀ ਇਹਨਾਂ ਦੇ।
ਹੂੰ ਤੁਸੀਂ ਕਿੱਥੇ ਲੈ ਕੇ ਜਾਣਾ? ਸਹੀ ਗੱਲ ਆ।
ਹਾਂ, ਠੀਕ ਆ ਨਾ। ਮੈਨੂੰ ਰੋਣ ਆਉਂਦਾ ਇਹਦੀਆਂ ਗੱਲਾਂ ਕਰਕੇ। ਇਹ ਛੱਡਣ ਵਾਸਤੇ ਨਹੀਂ ਸੀ ਲਿਆਂਦੀ, ਬੜੇ ਚਾਵਾਂ ਨਾਲ ਵਿਆਹ ਕੇ ਲਿਆਂਦੀ ਸੀ। ਇਹਦੀ ਕਰਤੂਤ ਮਾੜੀ ਆ। ਫਿਰ ਰਿਕਾਰਡਾਂ ਫੜੀ ਰਹਿੰਦੀ, ਫੜੀਆਂ ਗਈਆਂ ਮੇਰੇ ਕੋਲੇ ਰਹਿੰਦੀ, ਬਾਰਾਂ ਕੁੱਤੀ ਆ, ਫਿਰਦੀ ਰਹਿੰਦੀ ਆ ਸਾਰੀ ਦਿਹਾੜੀ। ਹੱਥ ਨਹੀਂ ਆਉਂਦੀ ਆ, ਜਾਂ ਅੱਠ ਵਜੇ ਆਉਂਦੀ ਆ ਜਾਂ ਨੌ ਵਜੇ ਆਉਂਦੀ ਆ। ਇੱਕ ਦਿਨ ਤਿੰਨ ਵਜੇ ਇਹ ਜਾਵੇ ਘਰੋਂ, ਇੱਥੇ ਆ ਪਿਸ਼ਾਬ ਕਰਨ ਉੱਠੇ ਤੇ ਆ ਕੇ ਆਂਦਾ ਮੁੰਡਾ ਆਂਦਾ ਕਿ ਅਸੀਂ ਜਾਣਾ, ਬਾਹਰ ਖੋਲ ਦੇ। ਮੈਂ ਇੰਨੀ ਗੱਲ ਹੀ ਕਹੀ ਵੀ ਤੁਸੀਂ ਇਸ ਵੇਲੇ ਕਿੱਥੇ ਜਾਣਾ?
ਉਦੋਂ ਇਹ ਗਾਲਾਂ ਨੂੰ ਛੱਡ ਛਿੜ ਪਈ। ਇਹ ਤਿੰਨ ਵਜੇ ਦੀ ਲੱਗੀ, ਛੇ ਵਜੇ ਗਾਲਾਂ ਕੱਢੀ ਗਈ। ਛੇ ਵਜੇ ਅਸੀਂ ਇਹ ਤੋਂ ਜਾਨ ਬਾਰਾਂ ਬਾਹਰ ਖੋਲ ਕੇ ਚੜਾਈ। ਇਹਨਾਂ ਨੂੰ ਵੀ ਫੋਨ ਕੀਤਾ, ਪੇਕਿਆਂ ਨੂੰ ਵੀ। ਜਿਹੜੀ ਆਂਦੀ ਹੈ ਛੱਤ ਮੈਨੂੰ ਪਤਾ ਨਹੀਂ ਕਿਹਨੇ ਡਿੱਗੀ ਜਾਂ ਮੈਨੂੰ ਨਹੀਂ ਪਤਾ ਹਨਾ, ਉਹ ਛੱਤ ਡਿੱਗ ਪਈ। ਚੱਲ ਕਿਸੇ ਨੇ ਡੇਗਤੀ ਹੋਈ, ਤੇ ਜਿਹੜੀ ਇਹਦੇ ਹੁੰਦਿਆਂ ਡਿੱਗ ਪਈ, ਇਹਦੀ ਧੀ ਥੱਲੇ ਆ ਗਈ ਸੀ, ਉਹ ਵੀ ਧੱਕਾ ਮਾਰਿਆ ਕਿਸੇ ਨੇ। ਗੱਲ ਕਿਵੇਂ ਕਰਦੀ, ਕਿੱਥੇ ਕਰਦੀ ਹੈ ਗੱਲ ਇਹ? ਆਹ ਚੀਜ਼ ਹੈ ਸਾਡੇ ਘਰੇ। ਮੁੰਡਾ ਮੇਰਾ ਨਰਮ ਹੈ, ਕੋਈ ਖਰਾਬ ਨਹੀਂ ਕਰਦਾ। ਕਹਿਣ ਇਹਨਾਂ ਤੋਂ ਕੀ ਮੰਗਿਆ ਉਹਨੇ ਵੀ ਮੰਗ ਕੇ ਕੁਛ ਉਹ ਲੈਂਦਾ ਇਹਨਾਂ ਤੋਂ। ਅਸੀਂ ਆਪਦੀ ਜਿੰਨੀ ਕਰਦੇ ਆ ਉਨੀ ਖਾਂਦੇ ਆ, ਅਸੀਂ ਨਹੀਂ ਕਿਸੇ ਨੂੰ ਨਜਾਇਜ਼ ਤੰਗ ਕਰਦੇ ਤੇ ਨਾ ਇਹਨੂੰ ਕਰਦੇ ਆ। ਇਹ ਗੱਲਾਂ ਮੇਰੀਆਂ ਸੱਚੀਆਂ, ਇਹ ਬੋਲ ਵੀ ਸਕਦੀ ਹੈ। ਉਹਨਾਂ ਚਿਰ ਇਹ ਨਹੀਂ ਬੋਲਦੀ। ਜੇ ਆ ਮੇਰਾ ਕੁੜਮ ਹੈ, ਇਹ ਹੋਵੇ, ਇਹ ਛਿੱਤਰਾਂ ਨਾਲ ਇਹਨੂੰ ਕੁੱਟਦਾ, ਇਹ ਤਾਂ ਨਹੀਂ ਬੋਲਦੀ। ਤੇ ਮਗਰੋਂ ਇਹ ਪਿਓ ਦੀ ਧੌਂਸ ਜਮਾਉਂਦੀ ਹੈ ਵੀ ਮੇਰਾ ਪਿਓ ਪੁਲਿਸ ਵਾਲਾ, ਜਮਾਂ ਪੁਲਿਸ ਵਾਲੀਆਂ ਗਾਲਾਂ ਕੱਢਦੀ ਹੈ ਸਾਨੂੰ, ਐਂ ਕਰਦੀ ਆ।
ਇਸ ਮਸਲੇ ਨੂੰ ਲੈ ਕੇ ਕੋਈ ਪੰਚਾਇਤਾਂ ਵੀ ਇਕੱਠੀਆਂ ਹੋਈਆਂ ਮਾਤਾ?
ਪੰਚਾਇਤਾਂ ਹੋਈਆਂ, ਜਦੋਂ ਸੁਣਿਆ ਨਹੀਂ। ਜਦੋਂ ਪਹਿਲੀ ਪੰਚਾਇਤ ਹੋਈ, ਮੇਰਾ ਚਿੱਤ ਹੋਇਆ ਵੀ ਸਾਡੀ ਰਾਂਦ ਮਿਟ ਜੇ। ਵੀ ਇਹਦੇ ਡੈਡੀ ਨੂੰ ਮੈਂ ਕਿਹਾ ਜੇ ਤੁਸੀਂ ਇਹਨੂੰ ਦੋ ਸਾਲ ਲੈ ਜਾਓ। ਇਹ ਕਹਿੰਦੇ ਅਸੀਂ ਨਹੀਂ ਲਿਜਾਂਦੇ, ਅਸੀਂ ਤਾਂ ਇੱਥੇ ਹੀ ਛੱਡਾਂਗੇ। ਮੈਂ ਚੁੱਪ ਕਰ ਗਈ। ਕੋਈ ਮੁੰਡਾ ਮੇਰਾ ਅੱਗੇ ਸਲਫਾਸ ਖਾ ਕੇ ਮਰਿਆ ਜੀ, ਉਹ ਖਾ ਗਿਆ ਤਾਂ ਫਿਰ ਮੈਂ ਕੀ ਕਰੂੰਗੀ ਹਨਾ। ਇਹਨਾਂ ਨੇ ਸਾਥ ਨਹੀਂ ਦਿੱਤਾ। ਇਹਨੂੰ ਲਿਜਾਂਦੇ, ਦੋ ਸਾਲ ਪਾਸੇ ਰੱਖਦੇ, ਖਬਰਾਂ ਇਹਨਾਂ ਦਾ ਰਾਜੀਨਾਮਾ ਹੀ ਹੋ ਜਾਂਦਾ। ਬਹੁਤ ਗੰਦੀਆਂ ਰਿਕਾਰਡਾਂ ਹੈ, ਜੇ ਤੂੰ ਮੰਗਾਉਣੀਆਂ ਮੈਂ ਮੰਗਾ ਕੇ ਦੇ ਦੂੰਗੀ। ਪ੍ਰਾਹੁਣੇ ਕੁੜੀਆਂ ਦਾ ਸਾਡਿਆਂ ਦਾ ਕਿਸੇ ਦਾ ਰੌਲਾ ਨਹੀਂ। ਪ੍ਰਾਹੁਣੇ ਤਾਂ ਬਿੰਦਕ ਤੋਂ ਲੜ ਪੈਂਦੇ ਆ ਤੇ ਬਿੰਦਕ ਤੋਂ ਆ ਜਾਂਦੇ ਆ, ਠੀਕ ਆ ਨਾ ਗੱਲ? ਤੇ ਸਾਡੀ ਮਦਦ ਤੇ ਵੀ ਫਿਰ ਪ੍ਰਾਹੁਣੇ ਹੀ ਕਰਾਉਣਗੇ। ਇੱਕ ਸਾਡਾ ਮਰ ਗਿਆ, ਇੱਕ ਕੋਲੇ ਨਹੀਂ ਰਹਿੰਦਾ, ਠੀਕ ਆ। ਗਾਲਾਂ ਕੱਢੇ ਐਡੀਆਂ ਛਟੀਆਂ, ਮੁੰਡੇ ਨੇ ਇੱਥੋਂ ਮੂੰਹ ਵੱਢ ਲਿਆ ਇਹਦਾ। ਉੱਥੇ ਅਸੀਂ ਧਾਰ ਕੱਢੀ ਜਾਈਏ, ਸਾਡੀ ਦੋਵਾਂ ਜੀਆਂ ਦੀ ਗੱਲ, ਇਹਦੀ ਗੱਲ ਹੀ ਨਾ। ਵੀ ਜੋ ਗਾਲਾਂ ਕੱਢਣ ਲੱਗੀ ਨੇ ਇੱਥੋਂ ਫੜਿਆ ਜਵਾੜਾ ਤੇ ਛੇ ਸੱਤ ਮਾਰੀ ਇਹਦੇ ਮੂੰਹ ਤੇ। ਫਿਰ ਇਹਦਾ ਪੁੱਤ ਸੀ, ਉਹ ਵੀ ਮਰ ਗਿਆ। ਫਿਰ ਇਹਦੇ ਢੰਗ ਨਾਲ ਨਹੀਂ ਰਹਿੰਦੀ ਸਾਡੇ। ਆਹ ਬੰਨੇ ਹੱਥ, ਤੁਸੀਂ ਇੱਥੇ ਕੋਠਾ ਕਾਠਾ ਨਾ ਸਾਡੇ ਪਵਾਓ, ਅਸੀਂ ਜਰ ਨਹੀਂ ਸਕਦੇ ਇੱਥੇ ਕਿਸੇ ਨੂੰ। ਅਸੀਂ ਜਰ ਸਕਦੇ ਇਹਨੂੰ? ਕਦੇ ਇਹ ਬਹਿ ਜਾਂਦੀ ਹੈ ਮਗਰ, ਕਦੇ ਕਾਰ 'ਚ ਬਹਿ ਗਈ, ਕਦੇ ਇਹ।
ਜੀ ਜੀ ਤੁਸੀਂ ਜਾਣਦੇ ਹੋ ਪਰਿਵਾਰ ਨੂੰ?
ਸਤਿ ਸ੍ਰੀ ਅਕਾਲ।
ਤੁਸੀਂ ਗੁਆਂਢੀ ਹੋ?
ਹਾਂਜੀ।
ਕਿਵੇਂ ਦੇਖਦੇ ਹੋ ਪਰਿਵਾਰ ਨੂੰ?
ਮੈਂ ਇਹਨਾਂ ਦਾ ਵੱਡਾ ਜਵਾਈ ਹਾਂ ਜੀ।
ਅੱਛਾ।
ਮੇਰੀ ਸਾਲੇਹਾਰ ਹੈ।
ਜੀ ਜੀ ਜਿਹੜਾ ਤੁਹਾਨੂੰ ਮਾਤਾ ਕਹਿ ਰਹੀ ਆ,
ਜਿਹੜਾ ਮੈਨੂੰ ਉਹ ਮਾੜਾ ਚੰਗਾ ਕਹਿ ਰਹੀ, ਜਿਹੜਾ ਜਿਹਦੇ ਬਾਰੇ ਬੋਲ ਰਹੇ ਆ, ਉਹਦੇ ਮਾਂ ਪਿਓ ਵੀ ਬੋਲ ਰਹੇ ਆ, ਸਾਡਾ ਕੋਈ ਕਸੂਰ ਨਹੀਂ। ਕੋਈ ਮੇਰਾ ਜੈਤੋ ਹੀ ਰਹਿਣਾ ਜੀ, ਪੰਜ ਸਾਲ ਜੈਤੋ ਹੀ ਰਹਿਣਾ ਮੈਂ।
ਤੁਹਾਡਾ ਪਿੰਡ ਕਿਹੜਾ? ਅੱਛਾ, ਜੈਤੋ ਹੀ ਹੈ, ਠੀਕ ਹੈ, ਠੀਕ।
ਅੱਡ ਘਰ ਪਾਇਆ ਆ, ਅੱਡ ਮਕਾਨ ਪਾਇਆ ਆ। ਜਿਹੜੇ ਉਹ ਬੱਚਿਆਂ ਨੂੰ ਉਹਦੇ ਬੱਚੀ ਚੱਕੀ ਆ, ਉਹ ਮੇਰੇ ਘਰੇ ਪਈ ਆ, ਜਾ ਕੇ ਵੇਖੋ। ਤੇ ਅਸੀਂ ਮੈਡੀਕਲ ਚੋਂ ਫਰੀਦਕੋਟੋਂ ਦਵਾਈ ਦਵਾ ਕੇ ਲਿਆਉਣੇ ਉਹਨੂੰ ਤੇ ਅਸੀਂ ਰੱਖੀ। ਸਿਰਫ ਉੱਥੇ ਗਏ ਆ, ਇੱਕ ਪੰਜ ਸੌ ਰੁਪਈਏ ਦਾ ਇਹਦੇ ਭਰਾ ਨੇ ਤੇਲ ਪਵਾਇਆ ਉੱਥੇ। ਕਿਸੇ ਨੂੰ ਕੋਈ ਸਿਟੀ ਸਕੈਨ ਕਰਾਈ ਆ ਬੱਚੀ ਦੀ, ਆਨਲਾਈਨ ਪੇਮੈਂਟ ਕੀਤੀ ਅਸੀਂ। ਕੋਈ ਵੀ ਇਹਨੇ ਇੱਕ ਪੰਜ ਰੁਪਈਏ ਵੀ ਦਿੱਤੇ ਹੁਣ, ਅਸੀਂ ਆਵਾਜ਼ਾਰ।
ਅਸੀਂ ਆਨਲਾਈਨ ਪੇਮੈਂਟ ਕੀਤੀ ਆ, ਜਿਹੜੇ ਖਾਤੇ 'ਚ ਗਏ ਉਹ ਤਾਂ ਸ਼ੋਅ ਹੋਊ ਨਾ ਕਿੱਥੇ ਇਹਦੀ ਬੱਚੀ ਰਹਿੰਦੀ ਨੇ। ਦੁਬਾਰਾ ਉਹਦਾ ਮੂੰਹ ਨਹੀਂ ਵੇਖਿਆ ਨਾ ਇਹਨਾਂ ਦੇ ਮਾਪਿਓ ਨੇ। ਇੱਕ ਇਹਦਾ ਭਰਾ ਸੀ ਜਿਹੜਾ ਇੱਥੇ, ਉਹ ਜ਼ਰੂਰ ਜਾਣ ਲੱਗਾ ਜਦੋਂ ਕੁੜੀ ਨੂੰ ਘਰੇ ਲਿਆਂਦਾ, ਉਹ ਜਾਣ ਲੱਗਾ ਜ਼ਰੂਰ ਆਇਆ। ਮੈਂ ਉਹਨਾਂ ਕਿਹਾ ਵੀ ਤੇਰੇ ਨਾਲ ਸਾਡਾ ਕੋਈ ਰੋਲ ਨਹੀਂ ਜੀ, ਆ ਉਹਨਾਂ ਦੋਵਾਂ ਜੀਆਂ ਦੀ ਲੜਾਈ ਆ, ਉਹ ਜਿਵੇਂ ਮਰਜ਼ੀ ਆ, ਤੂੰ ਘਰੇ ਆ ਪਤਾ ਲੈਣ ਆਉਣਾ ਜਾਂ ਕੋਈ ਤੇਰਾ ਪਿਓ ਵੀ ਆ ਜਾਂਦਾ। ਮੈਂ ਕਿਹਾ ਅਸੀਂ ਕਿਸੇ ਦੇ ਗੱਲ ਨਹੀਂ ਪੈਂਦੇ ਸੀ, ਸਾਨੂੰ ਕੀ ਲੋੜ ਆ ਜੀ? ਸਾਨੂੰ ਮੰਨ ਲਾ ਵੀ ਇਹਦਾ ਘਰ ਵਸਦਾ ਚੰਗਾ ਲੱਗਦਾ ਕਿ ਉਜੜਿਆ ਚੰਗਾ ਲੱਗਦਾ? ਅਸੀਂ ਅ- ਅਗਲਾ ਇਹ ਸਮਝਦਾ ਵੀ ਸਾਲੇ ਸਹੁਰੇ ਵਰਤਣ ਵਾਸਤੇ ਹੁੰਦੇ, ਠੀਕ ਹੈ ਨਾ? ਵੀ ਜੇ ਇਹ ਚੰਗੀ ਭਲੀ ਰਵੇ ਵਧੀਆ। ਇਹਨਾਂ ਨੂੰ ਵੀ ਅਸੀਂ ਇਹ ਚਾਹੁੰਦੇ ਸੀ ਵੀ ਜੇ ਇਹ ਦੋ ਸਾਲ ਉੱਥੇ ਰਹਿ ਜਾਂਦੀ, ਹੋ ਸਕਦਾ ਵੀ ਉਹ ਬੰਦਾ ਦੂਰ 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 ਹੋ ਕੇ ਰਾਜੀਨਾਮਾ ਹੀ ਹੋ ਜਾਂਦਾ। ਤੇ ਪਰ ਇਹਨਾਂ ਨੇ ਰਾਜੀਨਾਮਾ ਕਿੱਥੇ, ਇਹ ਤਾਂ ਹੋਰ ਵਿਗੜ ਕੇ ਤਿਗੜਦੇ ਰਹੇ। ਫਿਰ ਵੀ ਅਸੀਂ ਇਹਨੂੰ, ਮੇਰੇ ਸਾਲੇ ਨੇ ਵੀ ਆਖਿਆ ਵੀ ਚੱਲ ਇਹ ਜੇ ਦੋ ਮਹੀਨੇ ਤਿੰਨ ਮਹੀਨੇ ਇਹਨਾਂ ਦੇ ਆ ਪਰਿਵਾਰ ਬੈਠਾ, ਉਹਨਾਂ ਨੂੰ ਆਖਿਆ ਵੀ ਇਹਨੂੰ ਦੋ ਤਿੰਨ ਮਹੀਨੇ ਅੰਦਰ ਬਹਿ ਕੇ ਵਿਖਾ ਦਿੰਦੇ, ਇਹ ਇਹਦੇ ਵੀ ਬਹਿ ਜੂਗੀ। ਬਹਿਣਾ ਕੀ ਸੀ, ਇਹ ਮੇਰੇ ਹਿਸਾਬ ਨਾਲ ਦਸ ਗਿਆਰਾਂ ਵਜੇ ਗਏ ਇੱਥੋਂ ਤੇ ਬਾਰਾਂ ਵਜੇ ਤੋਂ ਮਗਰੋਂ ਬੱਸੇ ਬਾਹਰ, ਦੋ ਘੰਟੇ ਬਾਅਦ। ਤੇ ਫਿਰ ਉਹਦੇ ਦੱਸੋ ਇਹਦੇ ਅਸੀਂ ਕੀ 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 ਕਹਿ ਦਾਂਗੇ ਵੀ ਅਸੀਂ ਇਹਦੇ ਨਾਲ ਰਾਜੀਨਾਮਾ ਕਰਾ ਦਈਏ? ਜਿਹੜਾ ਬੰਦਾ ਦੋ ਘੰਟੇ ਨਹੀਂ ਘਰੇ ਟਿਕ ਸਕਦਾ। ਇਹਦੇ ਦੋ ਹੀ ਬੱਚੇ ਆ, ਦੋਨਾਂ ਨੂੰ ਇਹਨਾਂ ਦੇ ਦਾਦਾ ਦਾਦੀ ਪਾਲਦੇ ਆ, ਰੋਟੀ ਪਾਣੀ ਉਹ ਕਮਾਉਂਦੇ ਆ। ਜਿਹੜਾ ਤੀਜਾ ਬੱਚਾ ਉਹ ਵੀ ਇੱਥੇ ਹੀ ਆਉਂਦਾ, ਉਹ ਵੀ ਹੋ ਸਕਦਾ ਹੁਣ ਜਿਹੜਾ ਅੱਜ ਇਹ ਨਾਲ ਨਹੀਂ ਨਾ ਆਇਆ, ਉਹ ਕਿਸੇ ਕਿਸੇ ਕਾਰਨ ਨਾਲ ਹੀ ਰਹਿ ਗਿਆ। ਉਹ ਨਹੀਂ, ਉਹ ਰਹਿੰਦਾ ਨਹੀਂ ਉਹ ਜਵਾਕ, ਉਹ ਵੀ ਇੱਥੇ ਆਦੇ ਦਾਦਾ ਦਾਦੀ। ਬਾਕੀ ਆ ਪਿਆ ਇਹਨਾਂ ਦਾ ਥਾਂ, ਦਸ ਮਰਲੇ ਥਾਂ ਮੇਰੇ ਸਹੁਰੇ ਨੇ ਆਪ ਮੁੱਲ ਲਿਆ, ਉਹਨੇ ਕੋਈ ਦਾਦੇ ਦਾਦੀ ਨੇ ਨਹੀਂ ਦਿੱਤਾ। ਉਹ ਜਿਹੜੀ ਜਗ੍ਹਾ ਨਾ ਤਾਂ ਇਹਦੇ ਵਿੱਚ ਬਹੂ ਦਾ ਹੱਕ ਆ ਨਾ ਮੁੰਡੇ ਦਾ ਹੱਕ ਆ। ਜਿਹੜੀ ਗੱਲ ਇਹ ਆ ਵੀ ਇਹ ਦਾਦਾ ਦਾਦੀ ਦੇ ਦੋ ਪੋਤੇ ਆ ਨਾ, ਦੋ ਬੱਚੇ ਆ। ਮੈਂ ਤਾਂ ਇਹਨਾਂ ਨੂੰ ਇਹ ਗੱਲ ਆਖੀ ਆ ਵੀ ਮੁੱਕਦੀ ਵੀ ਜਿਹੜੇ ਦੋ ਦੋ ਮਰਲੇ ਆਉਂਦੇ ਨਾ ਉਹਦੇ ਪੋਤਿਆਂ ਦੇ ਨਾਂ ਕਰਾ ਦਿਓ, ਭਲਾ ਇਹ ਉੱਥੇ ਬੈਠੇ ਕਿੱਥੇ ਮਰਜ਼ੀ ਬੈਠੇ। ਇਹ ਜਿਹੜੇ ਇਹਨੂੰ ਦੋ ਮਰਲੇ ਛੱਡਣੇ ਆ ਨਾ ਉਹਦੇ ਪੋਤਿਆਂ ਦੇ ਨਾਂ ਕਰਾਉਣੇ ਆ, ਉਹ ਛੱਡ ਦਿਓ, ਦੂਜਾ ਉਹਦਾ ਵੇਚ ਕੇ ਤੇ ਜਿੱਥੇ ਮਰਜ਼ੀ ਜਾਓ। ਜਦੋਂ ਨਾ ਤਾਂ ਤੁਹਾਨੂੰ ਮੁੰਡੇ ਨੇ ਰੋਟੀ ਦੇਣੀ ਤੇ ਬੈਠੇ ਤਾਂ ਹੁਣ ਵੀ ਸਾਡੇ ਘਰੇ ਆਈ ਆ, ਛੱਤ ਡਿੱਗ ਪਈ ਤੇ ਸਾਡੇ ਘਰੇ ਆ। ਜੇ ਚੱਕਿਆ ਕੇ ਤਾਂ ਅਸੀਂ ਕਿਸੇ ਦਾ ਮਾੜਾ ਕਰਤਾ? ਇਹ ਤੇ ਕੱਲ ਨੂੰ ਅਗਲਾ ਨਾਂ ਲਿਖਾ ਦਿੰਦਾ ਵੀ ਫਲਾਨਾ ਪ੍ਰਾਹੁਣਾ ਮਾੜਾ, ਫਲਾਨੀ ਕੁੜੀ ਮਾੜੀ ਹੈ। ਇਹਦੇ ਤੁਸੀਂ ਆਪ ਹੀ ਦੱਸ ਦਿਓ ਵੀ ਤੁਸੀਂ ਵੀ ਸਿਆਣੇ ਆ ਵੀ ਇਸ ਤਰ੍ਹਾਂ ਵੀ ਨਹੀਂ, ਇਹਨਾਂ ਦਾ ਸਹੀ ਇਨਸਾਫ ਮਿਲਣਾ ਚਾਹੀਦਾ ਇਹਨਾਂ ਦਾ। ਪਹਿਲੀ ਗੱਲ ਕੋਰਟ 'ਚ ਕੇਸ ਚੱਲਦਾ, ਜਿੰਨਾ ਚਿਰ ਕੋਰਟ 'ਚ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਨਾ ਕੋਈ ਕਮਰਾ ਪਾਵੇ ਇੱਥੇ, ਨਾ ਕੋਈ ਗ੍ਰਾਂਟ ਹੀ ਲੈਣ ਦੇਈਏ ਅਸੀਂ। ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਵੀ ਗ੍ਰਾਂਟ ਵੀ ਨਾ ਮਿਲੇ ਕਿਤੇ ਵੀ, ਗ੍ਰਾਂਟ ਵੀ ਬੇਸ਼ੱਕ ਨਾ ਮਿਲੇ ਇਹਨਾਂ ਨੂੰ, ਕੋਈ ਗ੍ਰਾਂਟ ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਨਾ ਵੀ ਕੋਈ ਨਹੀਂ, ਜਦੋਂ ਪਹੁੰਚ ਹੋਈ ਤਾਂ ਉਦੋਂ ਆਪੇ ਕ- ਕਮਰਾ ਵੀ ਬਣ ਜਾਊ।
ਜੀ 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 ਜੀ। ਤੁਸੀਂ ਭੂਆ ਮਾਤਾ, ਕਿਵੇਂ ਲੱਗਦਾ ਜਿਹੜਾ ਪਰਿਵਾਰ ਦੇ ਵਿੱਚ ਵਧੀਆ ਹੱਸਦਾ ਵਸਦਾ ਪਰਿਵਾਰ ਸੀ?
ਹਾਂਜੀ। ਮੈਂ ਵੀਰੇ ਇੱਕ ਗੱਲ ਕਰਨਾ ਚਾਹੁੰਦੀ ਆ ਵੀ ਪਹਿਲੀ ਗੱਲ ਮੰਨ ਕੇ ਚੱਲ ਵੀ ਜਿਵੇਂ ਪ੍ਰਾਹੁਣਾ ਹੁਣ ਬੋਲਦਾ, ਠੀਕ ਆ, ਇਹਦਾ ਬੋਲਣ ਦਾ ਹੱਕ ਨਹੀਂ ਹੈਗਾ। ਠੀਕ ਆ, ਤੂੰ ਸੱਸ ਸਹੁਰੇ ਦੀ ਮਦਦ ਕਰ ਸਕਦਾ, ਕਰ ਸਕਦੇ, ਦੁਨੀਆ ਹੀ ਕਰਦੀ ਏ, ਪਰ ਜਿਵੇਂ ਮਦਦ ਆਪਾਂ ਕਰਦੇ ਨੇ ਉਸ ਲੋਟ ਕਰੀਦੀ ਉਹ ਮਦਦ। ਐ ਨਹੀਂ ਆਪਾਂ ਕਹਿ ਸਕਦੇ ਤੈਨੂੰ ਕੁਝ ਮਿਲ ਨਹੀਂ ਸਕਦਾ, ਤੈਨੂੰ ਕੁਝ ਐ ਨਹੀਂ ਹੋ ਸਕਦਾ, ਉਹ ਗੱਲਾਂ ਆਪਾਂ ਨਹੀਂ ਕਹਿ ਸਕਦੇ। ਠੀਕ ਹੈ ਨਾ? ਜਿਹੜੀ ਗੱਲ ਰਾਹ ਸਿਰ ਦੀ ਹੁੰਦੀ ਹੈ, ਜਿਹੜੇ ਦੋ ਬੰਦੇ ਹੁੰਦੇ ਉਹ ਆਪਾਂ ਗੱਲ ਸੁਧਾਰਨ ਵਾਸਤੇ ਹੁੰਨੇ ਕਿ ਵਿਗਾੜਨ ਵਾਸਤੇ ਹੁੰਨੇ ਆ? ਠੀਕ ਹੈ ਨਾ? ਉਹ ਤੁਸੀਂ ਮੰਨ ਲਾ ਜੇ ਆਪਾਂ ਥਾਂ ਮਾਂ ਪਿਓ ਲੈਂਦੇ ਆ, ਮੁੱਲ ਹੀ ਲੈਂਦੇ ਆ ਅਸੀਂ। ਮੇਰੇ ਵੀ ਬੱਚੇ ਆ, ਮੇਰੀਆਂ ਵੀ ਨੂੰਹਾਂ, ਮੈਂ ਵੀ ਮੁੱਲ ਲੈ ਕੇ ਦਿੱਤਾ। ਕਿਹਨੂੰ ਦੇਵਾਂਗੀ ਮੈਂ? ਆਪਣੇ ਬੱਚਿਆਂ ਨੂੰ ਦੇਵਾਂਗੀ ਨਾ। ਜਮਾਈਆਂ ਦਾ ਤਾਂ ਹੱਕ ਨਹੀਂ ਨਾ, ਨਾ ਮੇਰਾ ਜਮਾਈ ਕਹਿ ਸਕੇ ਵੀ ਮਾਤਾ ਤੇਰਾ ਥਾਂ ਤੂੰ ਵੇਚ ਦੇ, ਜਿਹੜੇ ਤੇਰੇ ਪੋਤਿਆਂ ਨੂੰ ਹਿੱਸਾ ਆਉਂਦਾ ਤੂੰ ਲੈ ਲੈ।
ਮੇਰੇ ਤਾਂ ਵੀਰੇ ਇੱਕੋ ਹੀ ਗੱਲ ਆ, ਇਹਨੂੰ ਮੰਨ ਕੇ ਚੱਲ ਜੇ ਕੋਈ ਜੱਜ ਚਾਹੇ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਇਹਦਾ, ਠੀਕ ਆ ਨਾ, ਉਹ ਕਹਿ ਸਕਦਾ ਵੀ ਜਾ ਵੜੋ। ਬਾਕੀ ਜਿਹੜੇ ਪ੍ਰਾਹੁਣਾ ਤੁਹਾਡੇ ਸ- ਨੁਕਸਾਨ ਹੋ ਗਿਆ ਸੀ, ਛੱਤ ਡਿੱਗ ਪਈ ਸੀ, ਉਹਦਾ ਵੀ ਅੱਜ ਫਰਜ਼ ਬਣਦਾ ਸੀ ਬੰਦਿਆਂ ਦੇ ਵਿੱਚ ਆਉਣ ਦਾ ਕਿ ਨਹੀਂ ਸੀਗਾ? ਉਹ ਵੀ ਵਿਆਹ ਕੇ ਲੈ ਕੇ ਆਇਆ ਸੀ, ਕੋਈ ਚਾਰ ਸਾਲ ਪੰਜ ਸਾਲ ਤਾਂ ਨਾਲ ਕੱਟੇ ਹੀ ਹੋਏ ਹੋਣਗੇ, ਅਕਸਰ ਨੂੰ ਬੱਚੇ ਵੀ ਹੋਏ ਉਹਦੇ। ਅੱਜ ਇਹ ਮਾੜੀ, ਅੱਜ ਤਾਂ ਜਦੋਂ ਇਹਨਾਂ ਨੇ ਬਣਾਤੀ, ਇਹ ਜਮਾਂ ਹੀ ਮਾੜੀ ਆ, ਜਮਾਂ ਹੀ ਮਾੜੀ ਆ। ਪਰ ਜਿਹੜਾ ਇਹਨਾਂ ਦਾ ਬੇਟਾ ਲੈ ਕੇ ਬਠਿੰਡੇ ਦੇ ਵਿੱਚ ਘੁੰਮਦਾ ਤੁਰਿਆ ਫਿਰਦਾ, ਉਹ ਕਿਸੇ ਦੇ ਯਾਦ ਨਹੀਂ ਗੱਲ। ਇਹ ਵੀ ਘੁੰਮਦੀ ਫਿਰਦੀ ਆ। ਅਸੀਂ ਕਹਿੰਦਾ ਵੀ ਦੋਨੇ ਇੱਕੋ ਜਿਹੇ, ਤੂੰ ਕਹਿ ਨਹੀਂ ਸਕਦੀ। ਨਹੀਂ ਨਹੀਂ, ਇਹ ਕਹਿ ਨਹੀਂ ਸਕਦੀ, ਮੁੰਡੇ ਦੀ ਮਾਂ ਵੀ ਨਹੀਂ ਕਹਿ ਸਕਦੀ, ਧੀ ਦੀ ਮਾਂ ਵੀ ਨਹੀਂ ਕਹਿ ਸਕਦੀ ਵੀ ਮੇਰੀ ਧੀ ਚੰਗੀ
ਨਹੀਂ, ਮਾਤਾ ਨੇ ਉਹ ਉਹਨੇ ਤਾਂ ਕਹਿ ਹੀ ਦਿੱਤਾ ਸੀ, ਕੁੜੀ ਦੀ ਮਾਂ ਨੇ ਤਾਂ ਕਹਿਤਾ ਵੀ ਕੁਝ ਗਲਤੀਆਂ ਸਾਡੀ ਕੁੜੀ ਦੀਆਂ ਵੀ ਹੈਗੀਆਂ
ਕੁੜੀ ਦੀਆਂ। ਮੈਂ ਕਹਿੰਦੀ ਵੀ ਅਸੀਂ ਕਹਿ ਨਹੀਂ ਸਕਦੇ ਵੀ ਨਾ ਇਹ ਮੁੰਡੇ ਨੂੰ ਕਹਿਣ ਸਿਆਣੀ, ਨਾ ਅਸੀਂ ਆਪਦੀ ਕੁੜੀ ਨੂੰ ਕਹਿ ਸਕੇ ਸਿਆਣੀ, ਠੀਕ ਹੈ ਨਾ?
ਜੀ। ਤੁਸੀਂ ਤਾਂ ਇਹ ਗੱਲ ਅਨੁਸਾਰ ਕਹਿਤੀ ਸੀ ਵੀ ਜਿਹੜੇ ਸੱਸ ਸਹੁਰੇ 'ਚ ਤਾਂ ਕੋਈ ਗਲਤੀ ਨਹੀਂ।
ਹਾਂ, ਬਸ ਸਾਡੇ ਕੋਲੇ ਤਾਂ ਹਾਂ।
ਕੀ ਲੱਗਦਾ, ਪ੍ਰਵੀਨ ਨੇ ਵੀ ਕਹਿ ਰਹੇ ਆ ਵੀ ਕੁਝ ਗਲਤੀਆਂ ਤੁਹਾਡੀਆਂ ਵੀ ਬਹੁਤ ਜ਼ਿਆਦਾ ਵੱਡੀਆਂ।
ਵੀਰ, ਤੁਸੀਂ ਮੈਨੂੰ ਐ ਦੱਸੋ, ਜਦੋਂ ਕੋਈ ਘਰੋਂ ਕੁਛ ਲਿਆ ਕੇ ਖਾਣ ਨੂੰ ਦਿੰਦਾ ਨਹੀਂ ਤੇ ਬੁੜੀ ਕਿੱਥੇ ਜਾਊਗੀ? ਤੁਸੀਂ ਮੈਨੂੰ ਵੱਡੇ ਹੋ, ਬੁੜੀ ਜਾਊ ਕਿੱਥੇ? ਹੁਣ ਛੱਤ ਆ, ਛੱਤ ਦੀ ਗੱਲ ਲਾਉਣੀ ਆ ਮੈਂ। ਛੱਤ ਨੂੰ ਮੈਂ ਆਪਦੇ ਮਾਪਿਓ ਦਾ ਸਹਾਰਾ ਲੈ ਕੇ ਪਾਉਂਗੀ। ਮੇਰਾ ਪਰਿਵਾਰ ਪਿੱਛੇ ਆਇਆ ਤੇ ਮੈਂ ਮੈਂ ਖਾਊਂ ਕਿੱਥੋਂ? ਜਦੋਂ ਮੈਂ ਇੱਥੇ ਇਕੱਲੀ ਸੀ ਉਦੋਂ ਮੈਂ ਖਾਂਦੀ ਕਿੱਥੋਂ? ਮੈਨੂੰ ਗੁੰਮਰਾਹ ਕੀਤਾ ਜਾ ਰਿਹਾ। ਮੈਨੂੰ ਮੇਰਾ ਬਣਦਾ ਇਨਸਾਫ ਦਿਵਾਇਆ ਜਾਵੇ, ਠੀਕ ਆ? ਇਹਦਾ ਜ਼ਿੰਮੇਵਾਰ ਮੇਰੀ ਸੱਸ ਤੇ ਸਹੁਰਾ ਤੇ ਨੰਦੋਈਆ ਤੇ ਨਨਾਣ ਆ। ਵੀਰੇ, ਮੈਂ ਹੁਣ ਇਨਸਾਫ ਲੈ ਕੇ ਛੱਡੂੰਗੀ। ਜੋ ਮੈਨੂੰ ਕੁਛ ਇਸ ਘਰੇ ਹੋ ਗਿਆ, ਜ਼ਿੰਮੇਵਾਰ ਇਹਨਾਂ ਦਾ ਸਾਰਾ ਪਰਿਵਾਰ ਆ।
ਮੁੰਡੇ ਦਾ ਤੇ ਬਹੂ ਦਾ ਬਹੁਤ ਚਿਰ ਦਾ ਕਲੇਸ਼ ਚੱਲ ਰਿਹਾ। ਇਹ ਆਵਾਜ਼ ਨਹੀਂ ਆਉਂਦੀ, ਮੁੰਡਾ ਵੀ ਰੋਕ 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 ਕੇ ਥੱਕ ਗਿਆ ਤੇ ਅਸੀਂ ਵੀ ਰੋਕ ਰੋਕ ਕੇ ਥੱਕ ਗਏ, ਪਰ ਇਹਨੇ ਸਾਡੇ ਇੱਕ ਨਹੀਂ ਸੁਣੀ, ਨਾ ਹੀ ਇਹਨੇ ਮੁੰਡੇ ਦੀ ਸੁਣੀ। ਮੁ- ਇਹਨਾਂ ਦੀ ਵਿਗੜੀ ਕਿੱਥੋਂ? ਇਹਦੇ ਕੋਲੇ ਛੱਬੀ ਰਿਕਾਰਡਿੰਗਾਂ ਇਹਦੀਆਂ ਗੈਰ ਬੰਦਿਆਂ ਨਾਲ ਮੁੰਡੇ ਨੇ ਫੜ ਲਈਆਂ ਇਹਦੇ ਫੋਨ ਦੇ ਵਿੱਚੋਂ। ਉਹ ਰਿਕਾਰਡਿੰਗਾਂ ਨੇ ਸਾਰਾ ਜਿਹੜਾ ਚੱਕਰ ਪਾਇਆ, ਜਿਹੜਾ ਚਾਨਣਾ ਮੂਹਰੇ ਲਿਆਤਾ ਵੀ ਇਹ ਬਹੁਤ ਮਤਲਬ ਗਲਤ ਲਾਈਨ ਤੇ ਚੱਲ ਪਈ। ਤੇ ਉਹਨੇ ਉਸ ਦਿਨ ਤੋਂ ਇੱਕ ਇੱਕ ਮਨ ਬਣਾ ਲਿਆ ਵੀ ਮੈਂ ਤੈਨੂੰ ਨਹੀਂ ਬੁਲਾਉਣਾ, ਮੈਂ ਤਾਂ ਤੇਰੇ ਤੇ ਤਲਾਕ ਦਾ ਤਲਾਕ ਦਾ ਕੇਸ ਕਰਨਾ। ਇਹਨਾਂ ਦਾ ਹੁਣ ਤਲਾਕ ਦਾ ਕੇਸ ਚੱਲੀ ਜਾਂਦਾ। ਸਾਨੂੰ ਇਹ ਅਸੀਂ ਹਜੇ ਇਹਨੂੰ ਕੋਈ ਜਗ੍ਹਾ ਨਹੀਂ, ਨਾ ਅਸੀਂ ਇਹਨੂੰ ਜਗ੍ਹਾ ਦਈਏ, ਨਾ ਅਸੀਂ ਮੁੰਡੇ ਨੂੰ ਦਈਏ। ਇਹਨਾਂ ਦਾ ਆਵੀ ਦੀ ਦੋਨਾਂ ਜੀਆਂ ਦਾ ਰੌਲਾ, ਸਾਡੇ ਨਾਲ ਤਾਂ ਰੌਲਾ ਨਹੀਂ ਸੀ, ਪਰ ਇਹ ਸਾਨੂੰ ਜਿਹੜੀਆਂ ਗਾਲਾਂ ਕੱਢਦੀਆਂ ਨਾ, ਉਹ ਸਾਨੂੰ ਬਹੁਤ ਅਫਸੋਸ ਦੀ ਗੱਲ ਆ ਕਿ ਐਨੀਆਂ ਭੈੜੀਆਂ ਗਾਲਾਂ ਕੱਢਦੀ ਆ ਕਿ ਬੰਦਾ ਵੀ ਗਾਲ ਨਹੀਂ ਕੱਢ ਸਕਦਾ, ਕੰਨ ਕੋੜੇ ਜਾਂਦੇ ਆ ਸੁਣਦਿਆਂ ਤੋਂ। ਪੁਲਿਸ ਮੁਲਾਜ਼ਮਾਂ ਜਿਹੜਾ ਨਾ, ਉਹ ਵੀ ਇੰਨੀ ਗੰਦੀ ਗਾਲ ਨਹੀਂ ਕੱਢਦਾ ਵੀ ਮਾਂ ਭੈਣ ਦੀ ਕੱਢਦਾ, ਪਰ ਇਹ ਇਹ ਨਹੀਂ ਪਤਾ ਵੀ ਇੱਕ ਗਾਲ ਦੇ ਵਿੱਚ ਕਿੰਨੀਆਂ ਗਾਲਾਂ ਕੱਢ ਜਾਂਦੀ ਆ ਜਿਹੜੀ ਇਹ ਪਤਾ ਨਹੀਂ ਸਿੱਖੀ ਕਿੱਥੋਂ ਆ। ਸਾਡੇ ਘਰ ਦੇ ਵਿੱਚ ਕੋਈ ਗਾਲ ਨਹੀਂ ਸੀ। ਅੱਜ ਜਿਹੜਾ ਇਹਦੇ ਨਾਲ ਮੁੰਡਾ, ਉਹ ਵੀ ਫਿਰ ਜਦੋਂ ਇਹ ਇਹ ਗੰਦਾ ਮੰਦਾ ਬੋਲਦੀ ਆ ਤੇ ਉਹਦੇ ਵੀ ਮਨ 'ਚ ਉਹ ਆ, ਉਹ ਵੀ ਫਿਰ ਇਹਨੂੰ ਇਹੋ ਜਿਹੀ ਗੱਲ ਸੁਣਾਉਂਦਾ ਜਿਹੜੀ ਇਹ ਇਹ ਤੋਂ ਚੱਕੀ ਧਰੀ ਨਹੀਂ ਜਾਂਦੀ। ਜੇ ਇਹਦੇ ਨਾਲ ਰਹਿੰਦਾ, ਨਾਲੇ ਉਹ ਰਹਿੰਦਾ ਕੀ ਆ, ਚਾਹ ਪਾਣੀ ਸਾਡੇ ਕੋਲੋਂ ਪੀਂਦਾ, ਤੜਕੇ ਕੇਰਾਂ ਇਹਦੇ ਕੋਲੋਂ ਚਾਹ ਪੀ ਕੇ ਫਿਰ ਉਹ ਰੋਟੀ ਸਾਡੇ ਕੋਲੋਂ ਇਹਨੇ ਤਾਂ ਉੱਠ ਜਾਣਾ ਹੁੰਦਾ। ਜਦੋਂ ਇਹ ਆਉਂਦੀ ਹੈ ਨਾ ਸ਼ਾਮ ਨੂੰ, ਤੇ ਉਦੋਂ ਇਹਨੇ ਆਵਾਜ਼ ਮਾਰਨੀ ਜਾਂ ਫੋਨ ਲਾਉਣਾ, ਉਦੋਂ ਉਹਨੇ ਜਾਣ ਸਾਰ ਇਹੋ ਜਿਹੀ ਇਹਨੇ ਜਦੋਂ ਉਹਨੂੰ ਸ- ਸੱਦਣਾ, ਇਹੋ ਜਿਹੀ ਉਹਨੂੰ ਗੱਲ ਕਹਿਣੀ ਆ ਜਿਹੜੀ ਕਿ ਚੱਕੀ ਧਰੀ ਨਾ ਜਾਵੇ, ਕਿਸੇ ਤੋਂ ਸੁਣੀ ਨਾ ਜਾਵੇ, ਕੰਨ ਕੋੜੇ ਜਾਂਦੇ ਆ। ਕਿਉਂਕਿ ਕਿਉਂਕਿ ਸਾਡੇ ਘਰ 'ਚ ਤਾਂ ਗਾਲ ਮੈਂ ਨਹੀਂ ਅੱਜ ਤੱਕ ਆਪਦੇ ਟੱਬਰ ਨੂੰ ਗਾਲ ਨਹੀਂ ਦਿੱਤੀ, ਕਿਸੇ ਬੇਟੇ ਨੂੰ ਬੇਟੀ ਨੂੰ ਮੈਂ ਗਾਲ ਨਹੀਂ ਦਿੱਤੀ, ਮੈਂ ਜਾਣਦਾ ਹੀ ਨਹੀਂ ਵੀ ਗਾਲ ਕਿਵੇਂ ਹੁੰਦੀ ਆ। ਪਰ ਇਹਨੇ ਸਾਡੇ ਘਰ ਦੇ ਵਿੱਚ ਇਹੋ ਜਿਹੀ ਗਾਲ ਲਿਆਤੀ ਜਿਹੜੀ ਕਿ ਅਸੀਂ ਹੁਣ ਸਾਡੇ ਆਮ ਜਿਵੇਂ ਆਪਾਂ ਮੰਨ ਲਓ ਵੀ ਆਪਾਂ ਪਾਣੀ ਪੀ ਲਿਆ ਤੇ ਇਹੋ ਜਿਹੀ ਗਾਲ ਕੱਢ ਲਈ, ਸਾਡੇ ਘਰ ਦੇ ਵਿੱਚ ਹੁਣ ਇਹ ਮਾਹੌਲ ਬਣਿਆ ਹੋਇਆ। ਇਹਨੇ ਸਾਡਾ ਨਾ ਸਾਰਾ ਘਰ ਦਾ ਢਾਂਚਾ ਵਿਗਾੜਤਾ। ਵਿਆਹੀ ਤਾਂ ਅਸੀਂ ਬਹੁਤ ਚਾਵਾਂ ਨਾਲ ਸੀ, ਪਰ ਸਾਡੇ ਜਿਹੜੇ ਨਾ ਸਾਰੇ ਚਾਅ ਜਿਹੜੇ ਵਿੱਚੇ ਰਹਿ ਗਏ ਜਦੋਂ ਕਿ ਇਹ ਸਾਡੇ ਮਤਲਬ ਪੁੱਠਿਆਂ ਕੰਮਾਂ ਤੇ ਹੋ ਗਈ।